ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਸਭ ਤੋਂ ਪਹਿਲਾਂ ਮਨੀ ਜਗਰਾਉਂ ਵਾਲਾ ਸਾਡਾ ਕੈਨੇਡਾ ਤੋਂ ਭਰਾ, ਮਾਫੀ ਚਾਹੁੰਦੇ ਹਾਂ ਮਨੀ ਜੀ, ਕਿਉਂਕਿ ਅਸੀਂ ਵੀਡੀਓ ਬਣਾਉਣ ਲੱਗੇ ਸੀ, ਤੁਹਾਡਾ ਫੋਨ ਆਇਆ, ਉਦੋਂ ਬਾਅਦ ਚ ਲਾਵਾਂਗੇ। ਤੇ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ। ਅਮਰੀਕਾ ਤੋਂ ਆ ਸਾਡਾ ਭਰਾ, ਬਰਨਾਲੇ ਤੋਂ ਪਾਲ ਆ ਸਾਡਾ ਤੰਗੂਰੀ ਵਾਲਾ, ਜਿੰਨੇ ਵੀ ਭਰਾ, ਕੱਲ੍ਹ ਨੂੰ ਸਾਰੇ ਭਰਾਵਾਂ ਦੇ ਨਾਮ ਲਵਾਂਗੇ ਯਾਰ। ਮੈਂ ਨਾ ਅੱਜ ਲਿਖੀ ਜਾਂਦਾ, ਠੀਕ ਹੈ, ਕਿਹੜੇ ਕਿਹੜੇ ਭਰਾ ਯਾਦ ਕਰਿਆ ਕਰਾਂਗੇ। ਹਫ਼ਤੇ 'ਚ ਇੱਕ ਵਾਰੀ ਇੱਕ ਵੀਡੀਓ ਪਾਇਆ ਕਰਨੀ, ਸਾਰੇ ਭਰਾਵਾਂ ਦੇ ਨਾਮ ਹੀ ਲਿਆ ਕਰਨੇ ਯਾਰ, ਠੀਕ ਹੈ ਨਾ? ਤੇ ਆਪਾਂ ਨਾ ਇੱਕ ਮੇਰੇ ਗੱਲ ਯਾਦ ਆ ਗਈ, ਇੱਕ ਨਾ ਭਈਆ ਆ ਗਿਆ ਬਾਬਾ।
ਹਾਂਜੀ।
ਆ ਸਪਰੇਅ ਕਰਦੇ ਆ ਹੁਣ, ਸੈਂਟਰ ਦਾ ਸਿਸਟਮ ਚੱਲਿਆ, ਹੱਥੀਂ ਦਿੱਤੇ ਵੇ ਆ।
ਹਾਂਜੀ।
ਜਿਹਦੀ ਅਸੀਂ ਵੀਡੀਓ ਪਾਈ ਸੀ ਡਰੋਨ ਦੀ, ਮੇਰੀ ਸਿਸਟਰ ਕੋਲ ਹੀ ਆ ਉਹ। ਤੇ ਉਹ ਭਾਣਜਾ ਆਪਣਾ ਗਿਆ ਸੀਗਾ, ਉਹ ਸ਼ਰਾਰਤੀ ਹੈ, ਤੇ ਉਹ ਕਿਤੇ ਉਹਨਾਂ ਨੇ ਬਾਹਰੋਂ ਬੰਦਾ ਭੇਜਿਆ ਸੀ ਇੱਕ, ਸੀ ਹਿੰਦੀ ਵਾਲਾ ਵਿਚਾਰਾ, ਇੱਧਰ ਦਾ ਸੀਗਾ ਕਿਤੇ।
ਹਾਂ।
ਤਾਂ ਜਿਹੜੇ ਕੇਰਲਾ ਕੂਰਲਾ ਲਾ ਉਧਰ, ਹੁਣ ਤੈਨੂੰ ਪਤਾ ਉਹ ਗਾਈਆਂ ਗੂਈਆਂ ਸਾਰਾ ਕੁਝ ਹੀ ਖਾ ਜਾਂਦੇ ਬਾਬਾ।
ਹਾਂਜੀ।
ਖੁੱਲ੍ਹਾ ਹੀ ਆ। ਤੇ ਉਹਨੂੰ ਆਪਣੇ ਮਾਹੌਲ ਦਾ ਪਤਾ ਨਹੀਂ ਸੀਗਾ। ਜਦੋਂ ਉਹਨੇ ਵੇਖੀਆਂ ਜ਼ਮੀਨਾਂ ਪੱਧਰ ਹਨਾ ਇੰਨੀਆਂ, ਉਹਨੂੰ ਕਹਿਣਾ ਤਾਂ ਆਇਆ ਨਹੀਂ। ਉਹਨੂੰ ਕਹਿੰਦਾ, ਯਾਰ ਇੰਨੀ ਜ਼ਮੀਨ ਬੰਜਰ ਪਈ ਆ, ਇਹ ਵੇਚ ਕੇ ਬਿਲਡਿੰਗਾਂ ਪਾਓ, ਵੇਚ ਦਿਓ। ਇਹ ਤਾਂ ਪੱਧਰ ਪਈ ਬੰਜਰ ਕਹਿੰਦਾ। ਉਹ ਕਹਿੰਦਾ ਉਹਨੂੰ ਕਹਿ, ਜੱਟ ਨੂੰ ਕਹਿ। ਉਹ ਜੱਟ ਕੋਲੇ ਉੱਠ ਗਿਆ, ਕਹਿੰਦਾ ਸਰਦਾਰ ਜੀ, ਹਾਂ, ਕਹਿੰਦਾ ਇਹ ਜੋ ਬੰਜਰ ਪਈ ਆ, ਕਹਿੰਦਾ ਵੇਚ ਦਿਓ, ਕੋਠੀਆਂ ਪਾਓ। ਉਹਨੇ ਠਾਹ ਦੇਣੇ ਮਾਰਿਆ ਕੰਨ ਤੇ ਲਫੇੜਾ। ਕਹਿੰਦਾ ਖਬਰਦਾਰ ਜੇ ਮੁੜ ਕੇ ਇਹ ਗੱਲ ਕੱਢੀ ਮੂੰਹ ਚੋਂ। ਉਹਦੇ ਕੋਲੇ ਆ ਕੇ ਕਹਿੰਦਾ, ਯਾਰ ਮੈਂ ਕਿਆ ਬੋਲਿਆ ਯਾਰ? ਕਹਿੰਦਾ ਲੱਫੜ ਮਾਰਿਆ ਯਾਰ। ਉਹ ਕਹਿੰਦਾ ਜ਼ਮੀਨ ਸਾਡੀ ਮਾਂ ਹੁੰਦੀ ਹੈ, ਮਾਂ ਨੂੰ ਕੋਈ ਵੇਚਦਾ? ਉਹ ਕਹਿੰਦਾ ਸੱਤ ਬਚਨ, ਮੈਨੂੰ ਤਾਂ ਪਤਾ ਹੀ ਨਹੀਂ ਸੀ ਭਰਾਵਾ, ਹਨਾ। ਕਹਿੰਦਾ ਹੁਣ ਨਹੀਂ ਆਪਾਂ ਇਹੋ ਜਿਹਾ ਕੰਮ ਕਰਦੇ। ਉਹ ਕਹਿੰਦੇ ਥੁੱਕ ਆਉਂਦਾ ਸੀ, ਭੱਜ ਕੇ ਬਾਹਰ ਨਿਕਲਿਆ ਜ਼ਮੀਨ ਚੋਂ। ਉਹ ਕਹਿੰਦਾ ਕੀ ਹੋਇਆ? ਕਹਿੰਦਾ ਥੁੱਕ ਆਣਾ, ਥੁੱਕ ਆਣਾ। ਉਹ ਕਹਿੰਦਾ ਉੱਥੇ ਥੁੱਕਦੇ, ਕਹਿੰਦਾ ਕੁੱਟੂ ਬਾਈ, ਮਾਂ ਤੇ ਥੁੱਕੀ ਜਾਂਦਾ। ਕਹਿੰਦਾ ਡਰ ਲੱਗਦਾ ਭਰਾਵਾ। ਤੇ ਉਹ ਕਹਿੰਦਾ ਜਿੱਧਰ ਚੱਲਿਆ ਉਹ ਵੀ ਮਾਂ ਹੀ ਆ।
ਉਹ ਵੀ ਮਾਂ ਹੀ ਆ।
ਕਹਿੰਦਾ ਇਹ ਤਾਂ ਬਹੁਤ ਪੰਗਾ ਹੈ ਪੰਜਾਬ ਵਿੱਚ ਯਾਰ। ਉਦੋਂ ਨੂੰ ਕਹਿੰਦਾ ਕਿ ਸ਼ਹਿਰ 'ਚ ਉਧਰ ਤੁਰੇ ਆਉਂਦੇ ਸੀ, ਉਹਨੇ ਗਾਂ ਦੇ ਮਾਰਿਆ ਡੰਡਾ, ਹਾਥੀ ਮੂਹਰੇ ਆ ਗਈ। ਗਾਂ ਦੇ ਮਾਰਿਆ, ਬਾਣੀਏ ਦਾਲੇ ਹੋ ਗਏ। ਤੇਰਾ ਕੀ ਲੈਂਦੀ ਹੈ? ਇਹ ਮਾਤਾ ਹੈ। ਕਹਿੰਦਾ ਕਿਆ ਬੋਲਤੇ ਹੈ? ਕਹਿੰਦਾ ਉਹ ਕਹਿੰਦੇ ਮਾਂ ਹੈ। ਇਹਦੇ ਡੰਡਾ ਮਾਰਿਆ। ਕਹਿੰਦਾ ਕਮਾਲ ਆ ਯਾਰ, ਸਾਰੀ ਚੀਜ਼ ਮਾਂ ਯਾਰ ਹੈਂ। ਉਹ ਕਹਿੰਦਾ ਅਸੀਂ ਤੀਜੇ ਚੌਥੇ ਦਿਨ ਤੁਰੇ ਆਈਏ ਉਧਰੋਂ, ਕਹਿੰਦਾ ਮੱਝਾਂ ਆ ਗਿਆ। ਕਹਿੰਦਾ ਮੈਂ ਕਿਹਾ ਮਾਰੀ ਡਾਂਗ। ਕਹਿੰਦਾ ਨਾ ਭਰਾਵਾ, ਕਹਿੰਦਾ ਇਹ ਇਹਨਾਂ ਦੀ ਮਾਂ ਹੋਊ, ਕਹਿੰਦਾ ਇਹ ਕੁੱਟਣਗੇ, ਕਹਿੰਦਾ ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ।
ਮੈਂ ਕਿਹਾ, ਉਹਨੇ ਕਿਹਾ ਉਹਨਾਂ ਨੂੰ ਕਿਹੜੀ ਕਿਹੜੀ ਚੀਜ਼ ਨੂੰ ਮਾਂ ਸਮਝਾਂ ਮੈਂ, ਹੈਂ?
ਹਾਂ, ਸਮਝ ਸਹੀ ਗੱਲ ਹੈ।
ਇਹ ਸਾਡੇ ਮੁਲਕ 'ਚ ਹੈ, ਗਊ ਵੀ ਮਾਤਾ ਹੈ, ਸਾਰਾ ਕੁਝ ਮਾਤਾ ਹੈ।
ਹਾਂ ਹਾਂ
ਪਤਾ ਨਹੀਂ ਕਿਉਂ ਜਾਨਵਰ ਹੈ ਯਾਰ, ਠੀਕ ਆ ਉਹਦਾ ਦੁੱਧ ਪੀਣ ਯੋਗ ਹੈ, ਉਹ ਤਾਂ ਕਰਕੇ ਮਾਤਾ ਹੈ, ਨਾ ਕਿ ਉਹਦਾ ਕੋਈ ਇਤਿਹਾਸ 'ਚ ਵਿਚਾਰੀ ਦਾ ਕੋਈ ਐਡਾ ਕੋਈ ਰਚਿਆ ਵਾ।
ਹਾਂ ਹਾਂ।
ਮਾਤਾ ਦਾ ਦਰਜਾ ਉਹਨੂੰ ਤਾਂ ਆਪਾਂ ਦਿੰਦੇ ਹਾਂ ਕਿ ਦੁੱਧ ਉਹਦਾ ਬੱਚੇ ਦੇ ਪੀਣ ਯੋਗ ਹੈ।
ਬੱਚੇ ਦੇ ਵੀ।
ਫਿਰ ਇਸ ਹਿਸਾਬ ਨਾਲ ਬੱਕਰੀ ਦਾ ਵੀ ਦੁੱਧ ਬੱਚੇ ਦੇ ਪੀਣ ਯੋਗ ਹੈ ਬਈ, ਹੈਂ।
ਹਾਂ, ਬਿਲਕੁਲ ਜੀ।
ਜਦੋਂ ਸੈੱਲ ਘਟ ਜਾਂਦੇ ਆ, ਡੋਲਣੇ ਲੈ ਕੇ ਭੱਜੇ ਫਿਰਦੇ ਹੁੰਦੇ, ਬੱਕਰੀਆਂ ਵਾਲੇ ਦੇ ਬਾਹਰ 'ਚ ਖੜੇ ਹੁੰਦੇ, ਨਾਲੇ ਅਗਲਾ ਕਹਿੰਦਾ ਬਾਈ 200 ਰੁਪਏ ਕਿੱਲੋ ਦਊਂ, ਅਗਲਾ ਕਹਿੰਦਾ ਚੋ ਦੇ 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 ਕਰਾਂ 200 ਰੁਪਏ ਕਿੱਲੋ ਫੜਾ ਦੇ।
ਹਾਂ ਹਾਂ ਹਾਂ, ਸਹੀ ਗੱਲ ਹੈ ਜੀ।
ਉਹ ਵੀ ਤਾਂ ਫਿਰ ਛੋਟੀ ਮਾਂ ਹੈ, ਹੈਂ।
ਉਹ ਵੀ ਤਾਂ ਛੋਟੀ ਮਾਂ ਜੀ। ਹਾਂ।
ਤੇ ਬਾਕੀ ਮੈਂ ਉਹ ਭਰਾਵਾਂ ਨੂੰ ਇੱਕ ਹੋਰ ਬੇਨਤੀ ਕਰਦਾ, ਜਿਹੜੇ ਸਾਡੇ ਭਰਾ ਹੁਣ ਯਾਰ ਗੁਰਦਾਸ ਮਾਨ ਮਗਰ ਪਏ ਵੇ ਹਨਾ, ਯਾਰ ਬੜੀਆਂ ਗਲਤੀਆਂ ਮੰਨੀਆਂ ਬੰਦੇ ਨੇ, ਸਿਆਣਾ ਬੰਦਾ ਹੈ ਤੇ ਯਾਰ ਰੋ ਕੇ ਗਲਤੀ ਮੰਨੀ ਹੈ ਯਾਰ।
ਹਾਂਜੀ। ਹੂੰ। ਰੋ ਰੋ ਕੇ ਗਲਤੀ ਮੰਨੀ।
ਜਿਹੜਾ ਪੰਜਾਬ ਹੈ ਨਾ, ਇਹ ਧਰਮ ਹੈ ਜਿਹੜਾ ਸਾਡਾ ਦਇਆ ਕਾ ਪੂਤ ਹੈ, ਦਇਆ ਦਾ ਧਰਮ ਹੈ ਇਹ, ਤੇ ਤੁਸੀਂ ਵੀ ਦਇਆ ਕਰਿਆ ਕਰੋ ਯਾਰ।
ਹਾਂ ਹਾਂ ਹਾਂ।
ਜਦੋਂ ਇੱਕ ਬੰਦਾ ਗਲਤੀ ਮੰਨ ਲੇ ਨਾ, ਉਦੋਂ ਉੱਤੇ ਕੁਛ ਨਹੀਂ ਹੁੰਦਾ, ਸਾਰਾ ਕੁਛ ਹੀ ਆ ਜਾਂਦਾ ਹੁੰਦਾ, ਉਹ ਕਲੀਅਰ ਹੋ ਜਾਂਦੀ ਗੱਲ।
ਕੁਛ ਨਹੀਂ ਹੁੰਦਾ ਜੀ। ਬਿਲਕੁਲ।
ਬਾਕੀ ਉਹਨੇ ਪੰਜਾਬੀ ਲਈ ਗਾਇਆ ਬੜਾ ਯਾਰ, ਪੰਜਾਬੀ ਬੋਲੀ ਨੂੰ ਸਾਂਭ ਕੇ ਬੜਾ ਰੱਖਿਆ, ਠੀਕ ਹੈ ਯਾਰ।
ਬਹੁਤ ਗਾਇਆ ਜੀ। ਬਿਲਕੁਲ ਜੀ, ਬਿਲਕੁਲ।
ਆਪਾਂ ਚਲੋ ਠੀਕ ਆ, ਉਹਨੇ ਕਹਿਤਾ ਵੀ ਜੇ ਪੰਜਾਬੀ ਬੋਲੀ ਮਾਂ ਤਾਂ ਹਿੰਦੀ ਮਾਸੀ, ਆਹੀ ਗੱਲ ਕਹੀ।
ਹੂੰ।
ਤੇ ਯਾਰ ਆਪਣੇ ਤੇ ਥੋਪੀ ਜਾਂਦੇ ਆ। ਹੁਣ ਮੈਂ ਤੁਹਾਨੂੰ ਵੀਡੀਓ ਪਾਈ ਆ ਨਾ, ਮੈਂ ਦੱਸਿਆ ਨਾ, ਮੈਂ ਉਹ ਕਹਿੰਦਾ ਵੀ ਹਿੰਦੀ 'ਚ ਕਹਿ, ਠੰਡਾ ਲੈਣਾ ਤਾਂ ਮੈਂ ਛੱਡ ਕੇ ਆਇਆ ਯਾਰ।
ਹਾਂ। ਹੂੰ।
ਕਰਿਆਨੇ ਦੀਆਂ ਦੁਕਾਨਾਂ ਉਹਨਾਂ ਦੀਆਂ, ਰੇਹੜੀਆਂ ਉਹਨਾਂ ਦੀਆਂ ਯਾਰ, ਸਾਡੇ ਬੰਦੇ ਤਾਂ ਵਿਹਲੇ ਬੈਠੇ ਆ ਯਾਰ।
ਸਹੀ ਗੱਲ। ਵਿਹਲੇ ਬੈਠੇ ਆ ਜੀ।
ਅੱਜ ਹੀ ਮੈਂ ਬਾਘੇ ਪੁਰਾਣੇ ਤੁਰਿਆ ਆਉਂਦਾ ਸੀਗਾ, ਖਾਲਸਾ ਸਾਡਾ ਕੁਲਚਿਆਂ ਵਾਲਾ ਯਾਰ, ਉਹ ਏਡੀ ਸਫਾਈ ਨਾਲ ਬਣਾਉਂਦਾ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਆਪ ਦਾ ਕੁਲਚਾ ਆਪ ਖਾਂਦਾ ਉਹ ਬੰਦਾ, ਤੇ ਨਹੀਂ ਰੇਹੜੀ ਵਾਲਾ ਕੋਈ ਵੀ ਆਪ ਦਾ ਸਮਾਨ ਆਪ ਨਹੀਂ ਖਾਂਦਾ ਵੇਖਿਆ ਅੱਜ ਤੱਕ ਮੈਂ, ਠੀਕ ਹੈ। ਫੇਰ ਵੀ ਭਈਆਂ ਕੋਲੇ ਲਾਈਨਾਂ ਲੱਗੀਆਂ ਸੀ, ਉਹ ਖਾਲੀ ਸੀ ਵਿਚਾਰਾ ਯਾਰ।
ਹਾਂ,
ਗਲਤੀ ਤਾਂ ਸਾਡੀ ਹੈ ਨਾ, ਅਸੀਂ ਖੜੋ, ਅਸੀਂ ਆਪਣੇ ਬੰਦੇ ਤੋਂ ਸਮਾਨ ਲਓ ਯਾਰ।
ਬਿਲਕੁਲ ਜੀ। ਪੜੋ। ਹਾਂ
ਹੁਣ ਜਿੰਨਾ ਚੰਦ ਪੁਰਾਣੇ ਵਾਲਾ ਟੂਲ ਟੈਕਸੀ, ਸਾਰੇ ਮੁੰਡੇ ਪੰਜਾਬੀ ਆ ਗਏ ਆਪਣੇ, ਸਾਰੇ ਕੱਢਤੇ ਉੱਥੋਂ ਉਹਨਾਂ ਨੇ, ਪਰ ਹੁਣ ਕੋਈ ਸਮਾਨ ਨਹੀਂ ਲੈਂਦਾ।
ਹਾਂ ਹਾਂ। ਮੰਨ ਹਾਂ,
ਅੱਗੇ ਭੀੜ ਲੱਗੀ ਰਹਿੰਦੀ ਸੀ। ਫਰਕ ਤਾਂ ਆਹ ਹੈ, ਪਤਾ ਨਹੀਂ ਕਿਉਂ ਅਸੀਂ ਆਪ ਹੀ ਆਪਣੀ ਜੜ੍ਹਾਂ ਵੱਢੀ ਜਾਂਦੇ ਯਾਰ, ਠੀਕ ਹੈ।
ਸਹੀ ਗੱਲ ਆ ਜੀ।
ਫਿਰ ਅਸੀਂ ਕਹਿੰਦੇ ਨੇ ਸਾਡੀ ਨੌਜਵਾਨੀ ਕੰਮ ਨਹੀਂ ਕਰਦੀ, ਕਰੂ ਕਿਵੇਂ ਜਦੋਂ ਆਪਾਂ ਕੋਲ ਉਹਨਾਂ ਨੂੰ ਸ਼ੈ ਹੀ ਨਹੀਂ ਦੇਣੀ।
ਕਰੋ। ਹਾਂ, ਆਪਾਂ ਆਪ ਨਹੀਂ ਹੌਸਲਾ ਦੇ ਰਹੇ ਜੀ।
ਉਹਨਾਂ ਨੂੰ ਹੌਸਲਾ ਵੀ ਦੇਈਏ, ਠੀਕ ਹੈ ਨਾ। ਜੇ ਪੰਜਾਬੀ ਖੜਾ ਉਹਦੀ ਹੈਲਪ ਕਰੋ। ਇਹ ਨਹੀਂ ਹੈਗਾ ਕਿ ਪੰਜਾਬੀ ਸਰਦਾਰ ਹੀ ਹੋਣਾ ਚਾਹੀਦਾ, ਪੰਜਾਬੀ ਮੁਸਲਮਾਨ ਵੀ ਹੋ ਸਕਦਾ, ਪੰਜਾਬੀ ਹਿੰਦੂ ਵੀ ਹੋ ਸਕਦਾ, ਪੰਜਾਬੀ ਪੰਜਾਬ ਆਪਣਾ ਇੱਕ ਦੂਜੇ ਤੇ ਖੂਨ ਡੁੱਲਦਾ ਹੈ, ਠੀਕ ਹੈ।
ਕੋਈ ਵੀ, ਕੋਈ ਵੀ ਹੋ ਸਕਦਾ ਜੀ, ਬਿਲਕੁਲ। ਹਾਂ
ਚੰਦ ਲੋਕ ਹੈਗੇ ਜਿਹੜੇ ਐਵੇਂ ਖਰਾਬ ਕਰਨ ਵਾਲੇ ਨਹੀਂ, ਪੰਜਾਬ 'ਚ ਇਹੋ ਜਿਹੀ ਕੋਈ ਹੈ ਨਹੀਂ ਕਿੰਤੂ ਪਰੰਤੂ ਵਾਲੇ, ਪਰ ਅਸੀਂ ਇਹ ਕਿਸੇ ਹਿਸਾਬ ਨਾਲ ਕਾਬੂ ਪਾ ਲਾਂਗੇ ਤਾਂ ਵਧੀਆ ਗੱਲ ਆ। ਅੱਜ ਮੈਨੂੰ ਕੈਨੇਡਾ 'ਚੋਂ, ਅਮਰੀਕਾ 'ਚੋਂ ਮੁੰਡੇ ਦਾ ਫੋਨ ਆਇਆ, ਟਰੱਕ ਡਰਾਈਵਰ ਹੈ, ਉਹ ਮੈਨੂੰ ਕਹਿੰਦਾ ਬਾਬਾ ਯਾਰ ਫਲਾਨੇ ਪਿੰਡ ਕਹਿੰਦਾ ਭਈਆਂ ਦੀਆਂ ਵੋਟਾਂ ਵੱਧ ਆਪਣੀਆਂ ਘੱਟ ਆ। ਮੈਂ ਕਿਹਾ ਭਾਈ ਇਹ ਤਾਂ ਕਈ ਪਿੰਡ ਹੋ ਗਏ ਹੈਂ।
ਹਾਂ,
ਕੀ ਕਰੋਗੇ? ਉਹ ਮੁੰਡੇ ਨੇ ਹਾਸੇ ਹਾਸੇ 'ਚ ਬਹੁਤ ਵੱਡਾ ਮੈਸੇਜ ਦਿੱਤਾ।
ਹੂੰ।
ਉਹ ਬਾਹਰੋਂ ਆਉਂਦਾ ਹੁੰਦਾ, ਉਹਦੇ ਘਰੇ ਭਈਆ ਹੁੰਦਾ, ਉਹ ਕਹਿੰਦਾ ਓਏ ਕਿੱਧਰ ਮੂੰਹ ਚੱਕੀ ਹੈਗਾ, ਚੱਲ ਬਾਹਰ।
ਹੂੰ।
ਉਹ ਕਹਿੰਦਾ ਬਾਹਰ ਨਾ, ਘਰ ਸਾਡਾ ਹੈ। ਕਿਹੜਾ ਤੇਰਾ ਘਰ ਹੈ? ਕਹਿੰਦਾ ਬਾਹਰ ਨਿਕਲ, ਘਰ ਸਾਡੀ ਹੈ, ਹੈਂ ਅਸੀਂ ਪੱਕੀ ਹੈਗੀ ਇੱਥੇ, ਤੂੰ ਕਿੱਥੋਂ ਦਾ ਕੱਢੀ ਬੱਧੀ ਆ ਗਿਆ ਬਈ?
ਹਾਂ। ਹੂੰ।
ਉਹ ਕਹਿੰਦਾ ਖੜ੍ਹ ਜਾ, ਮੈਂ ਸਰਪੰਚ ਨੂੰ ਲਿਆਉਣਾ। ਕਹਿੰਦਾ ਸਰਪੰਚ ਵੀ ਆ, ਉਹ ਆਂਦੀ ਹੈਗੀ ਸਰਪੰਚ ਆ ਸਰਪੰਚ।
ਹੂੰ।
ਇਹ ਕਹਿੰਦਾ ਘਰ ਮੇਰੀ ਹੈਗੀ, ਕਹਿੰਦਾ ਕੱਢਾ ਹੈਗੀ ਇਹਨੂੰ ਇੱਥੋਂ। ਉਹ ਕਹਿੰਦਾ ਸਰਪੰਚ ਆ ਘਰ ਮੇਰਾ। ਉਹ ਕਹਿੰਦਾ ਗੱਲ ਸੁਣ ਲੈ, ਖਬਰਦਾਰ ਜੇ ਉੱਚੀ ਆਵਾਜ਼ ਵਿੱਚ ਗੱਲ ਕਰੀ ਹੈਗੀ, ਇਹ ਬੰਦਾ ਮੇਰਾ ਹੈਗੀ ਬਿਹਾਰੀ, ਮੈਂ ਵੀ ਸਰਪੰਚ ਬਿਹਾਰੀ, ਠੀਕ ਹੈ, ਇਹ ਘਰ ਸਾਡਾ ਹੈਗੀ ਤਾਂ ਹੈਗੀ, ਸਾਡਾ ਪਿੰਡ ਹੀ ਹੈਗੀ ਇਹ, ਹੈਂ ਇਹ ਕੰਮ ਹੋਣਾ ਹੈ, ਇਹ ਆ ਰਿਹਾ ਸਮਾਂ।
ਹੂੰ। ਹੋਣਾ ਜੀ, ਬਿਲਕੁਲ ਹੋਣਾ ਜੀ। ਹਾਂ।
ਤੇ ਮੈਂ ਕੱਲ੍ਹ 24 ਸਾਲਾਂ ਦਾ ਮੁੰਡਾ, 23 ਸਾਲਾਂ ਦਾ, 11ਵੀਂ 'ਚ ਪੜ੍ਹ ਰਿਹਾ, ਹਜੇ ਪੁਲਿਸ 'ਚ ਭਰਤੀ ਹੋਇਆ। ਮੈਂ ਬੱਚੇ ਨਾਲ ਗੱਲ ਕਰੀ, ਮੋਗੇ ਸਦਰ ਥਾਣੇ 'ਚ ਆ ਬੱਚਾ। ਉਹ ਕਹਿੰਦਾ ਜੀ ਮੈਨੂੰ ਨਹੀਂ ਲੱਗਦਾ ਅੰਕਲ ਜੀ, ਕਹਿੰਦਾ ਮੈਨੂੰ ਲੱਗਦਾ ਆਪਾਂ ਲੇਟ ਹੋ ਗਏ, ਹੁਣ ਨਹੀਂ ਕੁਛ ਹੋ ਸਕਦਾ।
ਹਾਂਜੀ। ਹੂੰ।
ਤੁਸੀਂ ਚਾਦਰਾ ਬੰਨ੍ਹ ਕੇ ਕਾਲਜ ਜਾ ਵੜੋਗੇ? ਜਾਣ ਦਿੰਦੇ ਆ?
ਬਿਲਕੁਲ ਜੀ, ਨਾ।
ਵੱਡੀ ਗੱਲ, ਕੁੜਤਾ ਪਜਾਮਾ ਪਾ ਕੇ ਵੀ ਸਕੂਲ 'ਚ ਨਹੀਂ ਵੜਨ ਦਿੰਦੇ, ਜੀਨ ਪਾ ਕੇ ਆਓ।
ਲੋੜ ਪੈਂਦੀ ਬਿਲਕੁਲ ਨਹੀਂ ਵੜਨ ਦਿੰਦੇ। ਹਾਂ, ਜੀਨ ਪਾ ਕੇ ਆਓ।
ਇਹ ਕਿਹੜਾ ਲਿਬਾਸ ਆ ਬਈ?
ਹੂੰ।
ਸਾਡਾ ਹੈ ਹੀ ਕੁੜਤਾ ਪਜਾਮਾ, ਅਸੀਂ ਪਾ ਸਕਦੇ ਹਾਂ ਯਾਰ, ਕੱਢਵੀਂ ਜੁੱਤੀ ਤੇ ਕੁੜਤਾ ਪਜਾਮਾ ਸਾਡਾ ਕਲਚਰ ਹੈ, ਪਰ ਚਾਦਰਾ ਸਾਡਾ ਪੁਰਾਣਾ ਕਲਚਰ ਹੈ, ਬੰਨ੍ਹਣੇ ਚਾਹੀਦੇ ਹੈ, ਗਵਾਉਣਾ ਨਹੀਂ ਚਾਹੀਦਾ।
ਪਾ ਸਕਦੇ ਹਾਂ, ਪਾ ਸਕਦੇ। ਹਾਂ।
ਪਰ ਨਹੀਂ, ਸਕੂਲ 'ਚ ਵੜਨ ਹੀ ਨਹੀਂ ਦੇਣਾ।
ਬਿਲਕੁਲ। ਹਾਂ।
ਅਤੇ ਪਰਸੋਂ ਮੈਂ ਘੱਲਾਂ ਵਾਲੇ ਕਾਲਜ ਮੂਹਰੇ ਗਿਆ ਅਤੇ ਮੈਨੂੰ ਐਂ ਲੱਗੇ ਜਿਵੇਂ ਤਾਮਿਲ ਫਿਲਮ ਦੀ ਸ਼ੂਟਿੰਗ ਹੋਈ ਜਾਂਦੀ ਹੁੰਦੀ ਆ, ਸਾਰੇ ਹੀ ਲੁੰਗੀਆਂ ਵਾਲੇ। ਮੈਂ ਕਿਹਾ ਆਹ ਕੀ ਹੋ ਗਿਆ ਓਏ, ਲੁੰਗੀਆਂ ਬੰਨੀ ਖੜ੍ਹੇ ਆ, ਭਰੇ ਆਉਂਦੇ ਆਟੋ, ਕੀ ਗੱਲ ਆ?
ਹਾਂ।
ਮੈਂ ਕਿਹਾ ਯਾਰ, ਉਹ ਕਹਿੰਦੇ ਕੁਛ ਨਹੀਂ, ਕਹਿੰਦਾ ਸਟੂਡੈਂਟ ਹੈ, ਲੁੰਗੀਆਂ ਬੰਨ੍ਹ ਕੇ ਆਏ ਆ।
ਹਾਂ। ਕਾਲਜ ਦੇ ਵਿੱਚ ਸਕੂਲ ਦੇ ਵਿੱਚ।
ਹਾਂ, ਅਗਲੇ ਬੜੇ ਹੈ, ਅਤੇ ਜੇ ਆਪਣਾ ਚਾਦਰਾ ਬੰਨ੍ਹ ਕੇ ਆਏ ਉਹਨਾਂ ਨੇ ਕਹਿਣਾ ਇਹ ਕੀ ਜਲੂਸ ਕੱਢਿਆ।
ਹਾਂ। ਜਲੂਸ ਕੱਢਿਆ ਏ।
ਠੀਕ ਹੈ, ਇੰਨਾ ਫਰਕ ਪੈ ਗਿਆ ਭਾਈ ਸਾਹਿਬ, ਕੀ ਕਰਾਂਗੇ?
ਹਾਂ।
ਠੀਕ ਹੈ, ਹੁਣ ਚਿੰਤਾ ਦਾ ਵਿਸ਼ਾ ਹੈ ਪੰਜਾਬ 'ਤੇ। ਹੁਣ ਤੁਹਾਨੂੰ ਪਤਾ ਨਾ ਆਪਣਾ ਸੱਚਖੰਡ ਹਜ਼ੂਰ ਸਾਹਿਬ ਸੈਂਟਰ ਦੇ ਹੱਥ 'ਚ ਹੈ।
ਹਾਂਜੀ।
ਵੱਡੀ ਗੱਲ ਤਾਂ ਦਰਬਾਰ ਸਾਹਿਬ 'ਚ ਵੀ DC ਬਹਿੰਦਾ ਜੀ ਹਿਸਾਬ ਵੇਲੇ, ਬਸ ਇੱਕ ਹੀ ਰਹਿ ਗਿਆ ਮੇਰੇ ਹਿਸਾਬ ਨਾਲ, ਇਹ ਵੀ ਸਾਡੇ ਹੱਥੋਂ ਨਿਕਲ ਜਾਣਾ ਯਾਰ।
ਹਾਂ, ਸਹੀ ਗੱਲ ਆ ਜੀ।
ਅਤੇ ਸਾਡੇ ਬੰਦੇ ਆਪ ਹੀ ਕਢਾ ਰਹੇ ਆ ਵੋਟਾਂ 'ਚ, ਦੇਖ ਲਿਓ ਕਿੰਤੂ ਪਰੰਤੂ ਹੋ ਰਹੀ ਹੈ, ਆਪਦੇ ਬੰਦੇ ਚੰਗੇ ਜਿਤਾਉਣੇ ਨਹੀਂ, ਅਸੀਂ ਕੰਮ ਖਰਾਬ ਹੋ ਜਾਣਾ।
ਹੂੰ। ਹਾਂ। ਖਰਾਬ ਹੋ ਜਾਣਾ, ਸਹੀ ਗੱਲ ਹੈ ਜੀ।
ਠੀਕ ਹੈ ਨਾ?
ਬਿਲਕੁਲ ਜੀ।
ਅਸੀਂ ਤਾਂ ਯਾਰ ਉਹ ਲੋਕ ਆ ਯਾਰ, ਹੁਣ ਅਸੀਂ ਤਾਂ ਇੱਥੋਂ ਤੱਕ ਯਾਰ ਡਿੱਗ ਪਏ ਆ ਯਾਰ ਵੋਟਾਂ 'ਚ। ਹੁਣ ਯਾਰ ਸਾਡੇ ਪਿੰਡ 11-12 ਸਰਪੰਚ ਖੜ੍ਹੇ ਆ, 10 ਉਹਦੇ ਨਾਲ ਫਿਰਦੇ ਆ, 10 ਉਹਦੇ ਨਾਲ ਫਿਰਦੇ ਆ। ਹੁਣ ਰੌਣਕਾਂ ਲੱਗੀਆਂ ਪਈਆਂ 12 'ਚ ਜਾ ਕੇ ਐਵੇਂ, ਉਹ ਸਰਪੰਚ ਆ ਹਜੇ ਜਿੱਤਿਆ ਹੈ ਹੀ ਨਹੀਂ, ਵੋਟਾਂ ਦਾ ਪਤਾ ਨਹੀਂ ਪੈਣੀ ਕਿ ਨਹੀਂ, ਸਰਪੰਚ ਪਹਿਲਾਂ ਹੀ ਹੈਂ ਆ ਸਰਪੰਚ ਆ ਲਾਈਏ ਰੌਣਕਾਂ, ਆ ਲਿਆਂਦੀਆਂ ਵੋਟਾਂ 15।
ਹਾਂ। ਨਹੀਂ, ਸਹੀ ਗੱਲ ਹੈ ਜੀ।
ਉਹ ਵੋਟਾਂ ਦਾ ਪਤਾ ਨਹੀਂ ਵੀ ਹੈਗੀਆਂ ਕਿ ਨਹੀਂ, ਉਹ ਪੈਣੀਆਂ ਕਿ ਨਹੀਂ, ਪਰ ਵੋਟਾਂ ਪਹਿਲਾਂ ਹੀ ਕਹਿਤਾ ਉਹ, ਹੈ ਨਾ।
ਹੂੰ।
ਇਹ ਵੀ ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਪੈਣੀਆਂ ਵੋਟਾਂ ਤੁਹਾਨੂੰ ਜਾਂ ਨਹੀਂ ਪੈਣੀਆਂ, ਪਰ ਸਾਡੇ ਬੰਦਿਆਂ ਨੂੰ ਜੇ ਇੱਕ ਨੇ ਉਬਲਿਆ ਵਾ ਆਂਡਾ ਦੇ ਤਾਂ ਦੂਜੇ ਨੇ ਨਾਲ ਚਟਨੀ ਬਣਾ ਲਈ, ਉਧਰ ਉੱਠ ਜਾਣਾ।
ਉੱਧਰ ਉੜ ਜਾਣਾ, ਸਹੀ।
ਯਾਰ ਇਹ ਇਕੱਲਾ ਅੰਡਾ ਯਾਰ, ਉਧਰ ਚਟਨੀ ਹੈ ਨਾਲ, ਉਧਰ ਪਾਵਾਂਗੇ।
ਹਾਂ, ਉਹਦੇ ਚੱਲਣੇ। ਸਹੀ ਗੱਲ ਆ ਜੀ, ਇਹਨਾਂ ਨੂੰ ਅਧਿਕਾਰ ਦਾ ਪਤਾ ਹੀ ਨਹੀਂ ਗਾ ਜੀ।
ਹੈਂ, ਪਰਮਾਤਮਾ ਨੂੰ ਭੁੱਲ ਚੁੱਕੇ ਆ।
ਬਿਲਕੁਲ ਜੀ।
ਪਰਮਾਤਮਾ ਨੂੰ ਯਾਦ ਕਰ ਲਓ ਜੇ ਬਚਣਾ, ਜੇ ਬਚਣਾ।
ਹਾਂ
ਮੈਂ ਬਾਰ-ਬਾਰ ਕਹਿੰਦਾ, ਸਾਡੇ ਭਰਾ ਨੇ ਮੈਨੂੰ ਪੁੱਛਿਆ ਸੀ, ਬਾਬਾ ਜੀ ਉਹ ਕਿਤਾਬ ਦਾ ਜ਼ਿਕਰ ਬਹੁਤ ਸੁਣਿਆ ਊੜੀ ਵਾਲੇ ਬਾਬਾ ਜੀ ਦਾ, ਜਿਹੜਾ 500 ਸਾਲ ਪਹਿਲਾਂ ਲਿਖੀ ਹੈ, ਉਹਦਾ ਨਾਮ ਦੱਸੋ। ਉਹਦਾ ਨਾਮ ਥੋੜ੍ਹਾ ਜਿਹਾ ਔਖਾ ਬਾਈ ਜੀ, ਮੈਂ ਕੱਲ੍ਹ ਵਾਲੀ ਵੀਡੀਓ 'ਚ ਜ਼ਰੂਰ ਸ਼ੇਅਰ ਕਰੂੰਗਾ, ਸਾਰੇ ਭਰਾ ਸੁਣ ਲਿਓ ਅਤੇ ਸਾਰੇ ਭਰਾ ਪੜ੍ਹ ਲਿਓ ਕਿ ਕੀ ਕੀ ਲਿਖਿਆ ਅਤੇ ਕੀ ਕੀ ਹੋਇਆ ਅਤੇ ਕੀ ਹੋਣ ਵਾਲਾ ਹੈ।
ਹਾਂ ਹਾਂ, ਜਾਂ ਉਹਦੀ ਫੋਟੋ ਮਿਲ ਗਈ ਤਾਂ ਉਹ ਪਾ ਦਾਂਗੇ।
ਉਹਦੇ ਵਿੱਚ 2027 ਐਂਡ ਲਿਖਿਆ ਹੋਇਆ ਜੀ, ਐਂਡ 2027 ਦੇ ਵਿੱਚ ਬੰਗਲੌਰ ਰਾਜਧਾਨੀ ਬਣੂਗੀ।
ਠੀਕ ਹੈ ਜੀ। ਹੈਂ। ਬੰਗਲੌਰ।
ਹਾਂ, ਬੰਗਲੌਰ ਲਿਖਿਆ ਉਹਨੂੰ, ਹਾਂ ਰਾਜਧਾਨੀ ਬਣੂਗੀ।
ਹੈਂ।
ਸਭ ਤੋਂ ਪਹਿਲਾਂ ਕਹਿੰਦੇ ਚੀਨ ਵਾਲੇ ਪਾਸਿਓਂ ਅਟੈਕ ਹੋਊਗਾ, ਕਾਲੀ ਮਾਤਾ ਦੇ ਮੰਦਿਰ 'ਤੇ ਹੋਊਗਾ, ਜਗਨਨਾਥ ਮੰਦਿਰ ਕੋਲ ਦੀ ਬਹੁਤ ਵੱਡਾ ਰੋਡ ਬਣੂਗਾ, ਬਣ ਗਿਆ।
ਹਾਂ।
ਠੀਕ ਹੈ ਯਾਰ, ਵੱਡੀਆਂ ਗੱਲਾਂ ਯਾਰ, ਉਹਨੂੰ ਕੀ ਪਤਾ ਸੀ ਜਰਨੈਲ ਸਿੰਘ ਭਿੰਡਰਾਂ ਵਾਲਾ ਹੋਊਗਾ, ਐਂ ਕਰਕੇ ਦਰਬਾਰ ਸਾਹਿਬ 'ਚ ਅਟੈਕ ਹੋਊਗਾ, ਇੰਦਰਾ ਗਾਂਧੀ ਕਰੂਗੀ, ਫੌਜ ਚੜੂਗੀ, ਉਹਨੂੰ ਕੀ ਪਤਾ ਸੀ?
ਅੱਛਾ ਜੀ।
ਉਹਨੇ ਲਿਖਿਆ ਵਾ, ਹਾਂ ਉਹਨੇ ਤਰੀਕ ਵੀ ਤੈਅ ਕਰੀ ਹੈ 25 'ਚ ਜਿੱਦੇ ਯੁੱਧ ਸ਼ੁਰੂ ਹੋਣਾ ਆ, 25 'ਚ 15 ਤਰੀਕ ਹੈ, 15 ਮਾਰਚ ਹੈ ਕਿ 25 ਮਾਰਚ ਐਂ ਕਰੀ ਵੀ ਉਹਦੇ 'ਚ 15 ਖਨੀ 25 ਮਾਰਚ ਨੂੰ ਲੜਾਈ ਸ਼ੁਰੂ ਹੈ।
ਪਹਿਲਾਂ ਲਿਖਿਆ ਹੋਇਆ ਜੀ। ਹੈਂ। 500 ਸਾਲ ਪਹਿਲਾਂ। ਹੈਂ। ਠੀਕ ਆ। ਅੱਛਾ ਜੀ। 2025 ਚ।
ਹਾਂਜੀ, ਆਹ ਅਗਲੇ ਸਾਲ ਹੀ ਬਸ ਮਾਰਚ 'ਚ ਲੜਾਈ ਸ਼ੁਰੂ ਹੋ ਜਾਣੀ ਐਂਡ 'ਤੇ।
ਠੀਕ ਆ, ਅਗਲੇ ਸਾਲ ਹੀ। ਤੀਸਰਾ ਵਰਲਡ ਵਾਰ ਹੈ।
ਹਾਂਜੀ, ਫਿਰ ਇਹ ਵਰਲਡ ਵਾਰ ਲੱਗਣੀ ਹੈ, ਫਿਰ ਚੱਲਣਗੇ ਪਰਮਾਣੂ, ਕਿੱਥੇ ਬਚਣਾ?
ਹਾਂ। ਸਹੀ ਗੱਲ ਆ ਜੀ, ਤਬਾਹ ਹੋ ਜਾਣੀ ਦੁਨੀਆ।
ਵੱਡੀ ਗੱਲ ਹੈ, ਪਾਣੀ ਹੈ ਜਿਹੜਾ ਸਾਡਾ ਸਰੀਰ ਆ, 70% ਪਾਣੀ ਹੈ ਇਹਦੇ 'ਚ, 30% ਹੀ ਹੈ ਬਾਕੀ ਸਾਰਾ ਦੂਜਾ ਖੂਨ ਜਿਹੜਾ ਮਿਲਾ ਲਈਏ ਆਪਾਂ, ਹੈ ਨਾ, ਅਤੇ 70% ਪਾਣੀ ਹੈ, ਪਾਣੀ ਬਿਨਾਂ ਅਸੀਂ ਬਚਦੇ ਨਹੀਂ।
ਹਾਂ ਹਾਂ, ਮਾਸਪੇਸ਼ੀਆਂ, ਹੱਡੀਆਂ, ਸਾਰਾ ਕੁਛ। ਹਾਂਜੀ। ਬਚਦੇ।
ਅਤੇ ਅੱਗ ਤੋਂ ਵੀ ਬੰਦਾ ਬਚ ਸਕਦਾ, ਪਾਣੀ ਪਾ ਕੇ ਬੁਝਾ ਦੂ, ਹਰ ਚੀਜ਼ ਤੋਂ ਬਚ ਜਾਂਦਾ, ਲੋੜ ਵੀ ਨਹੀਂ, ਸਾਰ ਵੀ ਸਕਦੇ ਉਹ ਤੋਂ ਬਿਨਾਂ, ਪਰ ਪਾਣੀ ਤੋਂ ਬਿਨਾਂ ਨਹੀਂ ਸਾਰ ਸਕਦੇ।
ਹਾਂਜੀ। ਸਹੀ ਗੱਲ ਆ ਜੀ।
ਠੀਕ ਹੈ, ਅਤੇ ਮਾਰਨਾ ਵੀ ਪਾਣੀ ਨਹੀਂ ਹੈ, ਦੇਖੋ
ਅੱਛਾ ਜੀ।
ਮਾਰਨਾ ਵੀ ਪਾਣੀ ਨਹੀਂ ਹੈ।
ਉਹ ਕਿਵੇਂ ਜੀ?
ਪਾਣੀ ਚੜ੍ਹਨਾ, ਕੁਦਰਤ ਨੇ ਐਸਾ ਕਰਿਸ਼ਮਾ ਕਰਨਾ, ਸਮੁੰਦਰ ਦੇ ਵਿੱਚ ਜਿਹੜੀ ਕਿਰਨ ਪੈਣੀ ਹੈ, ਸਮੁੰਦਰ ਉੱਠਣਾ, ਸਮੁੰਦਰ ਵਾਲਾ ਏਰੀਆ ਤਾਂ ਥੋੜ੍ਹੇ ਟਾਈਮ 'ਚ ਹੀ ਖਤਮ ਹੋ ਜਾਣਾ ਜੀ, ਉਹਦਾ 25 'ਚ ਹੀ ਲਪੇਟਿਆ ਜਾਣਾ।
ਅੱਛਾ ਜੀ। ਹੈਂ।
ਹਾਂ, ਕਈ ਹਿੱਸੇ ਸਮੁੰਦਰ ਦੇ ਖਾਲੀ ਹੋਣਗੇ।
ਅੱਛਾ ਜੀ।
ਪਤਾ ਸਭ ਨੂੰ ਹੈ, ਸਰਕਾਰਾਂ ਵੀ ਲੱਗੀਆਂ ਹੋਈਆਂ, ਜਿਹੜੇ ਤਕੜੇ ਬੰਦੇ ਅਡਾਨੀ ਅੰਬਾਨੀ ਜਿਵੇਂ ਜਿਹੜੇ ਆਪਦੇ ਪੂਰੇ ਸਹਿਚਾਰ ਵਾਲੇ ਬੰਦੇ ਹੈ, ਉਹ ਆਪਦੇ ਐਸੇ ਕੰਟੇਨਰ ਕੈਪਸੂਲ ਤਿਆਰ ਕਰ ਰਹੇ ਹੈ।
ਹਾਂ
ਜੇ ਕਿਸੇ ਭਰਾ ਨੇ ਬਾਈਬਲ ਪੜ੍ਹੀ ਹੋਵੇ ਤਾਂ ਉਹਦੇ ਵਿੱਚ ਜ਼ਿਕਰ ਕੀਤਾ ਵਾ ਸੀਗਾ, ਜਦੋਂ ਪਹਿਲਾਂ ਧਰਤੀ ਖਤਮ ਹੋਈ ਸੀ ਦੁਨੀਆ, ਉਹਨਾਂ ਨੇ ਇੱਕ ਐਸਾ ਆਪਦਾ ਬਣਾਇਆ ਸੀ ਕੰਟੇਨਰ, ਉਹਦੇ ਵਿੱਚ ਕੁਝ ਜਾਨਵਰ ਰੱਖੇ ਸੀ ਤੇ 2 ਸਾਲ ਦਾ ਪ੍ਰਬੰਧ ਸੀ ਕਿ 2 ਸਾਲ ਇਹਦੇ ਵਿੱਚ ਹੀ ਰਹਿ ਸਕਦੇ ਹਾਂ ਅਸੀਂ।
ਅੱਛਾ ਜੀ,
2 ਸਾਲ ਉਹ ਅੰਦਰ ਹੀ ਰਹੇ ਸੀ, ਉਹਦੇ ਪਾਣੀ ਉੱਤਰ ਗਿਆ ਸੀ।
ਹੈਂ।
ਉਹਨਾਂ ਨੇ ਐਂ ਵੇਖਣਾ ਸੀ ਵੀ ਅਸੀਂ ਧਰਤੀ ਤੇ ਕਦੋਂ ਆਉਂਦੇ ਹਾਂ, ਕਿੰਨੇ ਉੱਚੇ ਫਿਰਦੇ ਹਾਂ, ਠੀਕ ਹੈ।
ਕਦੋਂ? ਅੱਛਾ ਜੀ।
ਉਹਨਾਂ ਨੇ ਸਾਲ ਡੇਢ ਸਾਲ ਬਾਅਦ ਇੱਕ ਜਾਨਵਰ ਛੱਡਿਆ ਸੀ।
ਹੈਂ, ਹਾਂ, ਐਕਸਪੈਰੀਮੈਂਟ ਕਰਨਗੇ ਵੀ ਇਹ ਬਚਦਾ ਕਿ ਨਹੀਂ ਬਚਦਾ।
ਹਾਂ, ਉਹ ਜਾਨਵਰ ਡੱਕਾ ਲੈ ਕੇ ਆ ਗਿਆ ਹਰਾ ਟਾਹਣੀ।
ਹੂੰ ਹੂੰ।
ਉਹ ਕਹਿੰਦੇ ਵੀ ਦਰਖਤ ਹੋ ਗਏ, ਧਰਤੀ ਤੇ ਨੇੜੇ ਆ ਗਏ ਆਪਾਂ, ਠੀਕ ਹੈ।
ਹਾਂ।
ਇਹਦਾ ਮਤਲਬ ਆਪਾਂ ਧਰਤੀ ਤੇ ਆ ਗਏ ਹਾਂ ਜੀ, ਹਰਿਆਲੀ ਹੋਣੀ ਸ਼ੁਰੂ ਹੋ ਗਈ ਹੈ।
ਅੱਛਾ ਜੀ।
ਆ ਪੱਤਾ ਹਰਾ ਕਿੱਥੋਂ ਆਇਆ?
ਠੀਕ ਆ। ਹਾਂ,
ਠੀਕ ਹੈ। ਇਸ ਕਰਕੇ ਉਹ ਜੁਗਾੜ ਇਹ ਬਣਾਉਣ ਲੱਗ ਗਿਆ ਲੁਕਣ ਵਾਸਤੇ। ਪਰ ਸਾਡਾ ਕੀ, ਇੱਕ ਮੈਨੂੰ ਕਹਿੰਦਾ ਬਾਂਕਰ ਪੱਟ ਲਾਂਗੇ, ਮੈਂ ਕਿਹਾ ਬਾਂਕਰਾਂ 'ਚ ਤੇ ਪਾਣੀ ਆਉਣਾ।
ਸਹੀ ਗੱਲ ਆ ਜੀ। ਆਮ ਲੋਕਾਂ ਦਾ ਕੀ ਬਣੂਗਾ? ਹਾਂ।
ਉਹਦੇ ਵਿੱਚ ਇਹ ਵੀ ਲਿਖਿਆ ਬਾਬੇ ਨੇ, ਕਹਿੰਦਾ ਸੁੱਕੀਆਂ ਦਾਲਾਂ ਜਿਹੜੀਆਂ ਪੁੰਗਰਨ ਵਾਲੀਆਂ, ਜਿਵੇਂ ਮੂੰਗੀ ਹੈ, ਛੋਲੇ ਹੈ, ਇਹ ਚੀਜ਼ਾਂ ਰੱਖੋ ਵੱਧ ਤੋਂ ਵੱਧ ਲੈ ਕੇ ਘਰਾਂ 'ਚ, ਉਦੋਂ ਇਹਨਾਂ ਨਾਲ ਹੀ ਗੁਜ਼ਾਰਾ ਕਰਨਾ ਤੁਸੀਂ, ਧਰਤੀ ਤਾਂ ਨਸ਼ਟ ਹੋ ਜੂਗੀ। ਜਿਹੜੇ ਲੋਕ ਬਚਣਗੇ ਸਾਲ 2 ਸਾਲ ਇਹਨਾਂ ਨਾਲ ਹੀ ਕੱਢਣਗੇ ਜੀ।
ਅੱਛਾ ਜੀ।
ਫਿਰ ਸਤਯੁਗ ਆ ਜਾਊਗਾ, ਕਰਮ ਵਾਲਾ ਹੀ ਬਚੂਗਾ।
ਹੂੰ।
ਉਲਕਾ ਪਿੰਡ ਆਉਂਦੇ ਆ ਗੋਲੀ ਵਾਂਗੂ, ਰਾਜਸਥਾਨ 'ਚ ਤਾਂ ਇੰਨੇ ਡਿੱਗਦੇ ਆ ਨਾ, ਪਰ ਧਰਤੀ ਦੇ ਨੇੜੇ ਆਉਂਦੇ ਆਉਂਦੇ ਖਤਮ ਹੋ ਜਾਂਦੇ ਆ, ਸੜ ਜਾਂਦੇ ਆ ਉਹ।
ਹਾਂਜੀ। ਖਤਮ ਹੋ ਜਾਂਦੇ ਆ ਵਾਯੂਮੰਡਲ ਤੋਂ।
ਇਹਨਾਂ ਨੇ ਸੜਨਾ ਨਹੀਂ ਫਿਰ, ਉਲਕਾ ਪਿੰਡ ਆਈਂ ਡਿੱਗਣਗੇ।
ਅੱਛਾ ਜੀ।
ਉਲਕਾ ਪਿੰਡ ਇਹ ਆਏਂ ਨਹੀਂ ਹੈਗਾ, ਇਹ ਬਹੁਤ ਵੱਡੇ ਗ੍ਰਹਿ ਆ, ਇਹ ਧਰਤੀ ਹਿਲਾਉਣਗੇ ਜਦੋਂ ਡਿੱਗਣਗੇ ਬਈ,
ਬਹੁਤ ਵੱਡੇ ਆ ਜੀ। ਹਾਂ ਬਿਲਕੁਲ ਜੀ, ਬਹੁਤ ਵੱਡੀ ਤਬਾਹੀ ਲੈ ਆਉਣਗੇ।
ਠੀਕ ਹੈ। ਧਰਤੀ ਨਾਲੋਂ ਤੇਜ਼ ਕਿਸੇ ਚੀਜ਼ ਦੀ ਸਪੀਡ ਨਹੀਂ, ਧਰਤੀ ਇੰਨੀ ਤੇਜ਼ ਘੁੰਮ ਰਹੀ ਹੈ।
ਹਾਂ।
ਇੱਕ ਸਕਿੰਟ 'ਚ ਮਾਸਟਰ ਜੀ ਤੁਹਾਨੂੰ ਤਾਂ ਪਤਾ 30 ਕਿਲੋਮੀਟਰ ਕੱਢਦੀ ਹੈ ਇੱਕ ਸਕਿੰਟ 'ਚ, ਇੱਕ ਸਕਿੰਟ 'ਚ 30 ਕਿਲੋਮੀਟਰ ਕੱਢ ਜਾਂਦੀ ਹੈ।
ਹਾਂ, 30 ਕਿਲੋਮੀਟਰ ਜੀ। ਹਾਂ, ਹਾਂ, ਘੁੰਮ ਜਾਂਦੀ ਆ।
ਤੇ ਉਹਦਾ ਜਿਹੜਾ ਸੂਰਜ ਦੇ ਆਲੇ ਦੁਆਲੇ ਚੱਕਰ ਲਾਉਂਦੀ, ਉਹ ਲਾਉਂਦੀ 24 ਘੰਟਿਆਂ 'ਚ, ਤੇ ਦੂਜਾ ਤਾਂ 30 ਕਿਲੋਮੀਟਰ ਕਰਦੀ ਹੈ ਇੱਕ ਸਕਿੰਟ 'ਚ।
ਹਾਂ ਬਿਲਕੁਲ ਜੀ। ਇੱਕ ਸਕਿੰਟ ਦੇ ਵਿੱਚ।
ਹਿਸਾਬ ਲਾ ਲਓ ਕਿੰਨੀ ਸਪੀਡ ਨਾਲ ਚੱਲਦੀ ਹੈ।
ਹਾਂ।
ਇਹਦੇ ਤੇ ਦੋ ਉਲਕਾ ਪਿੰਡ ਜਿਹੜੇ ਡਿੱਗੇ, ਜਦੋਂ ਗ੍ਰਹਿ ਡਿੱਗੇ ਤੇ ਇਹਦਾ ਕੰਬ ਜਾਣੀ ਹੈ, ਠੀਕ ਹੈ ਨਾ, ਬੈਲੈਂਸ ਵਿਗੜ ਜੂ ਇਹਦਾ
ਹਾਂ ਬਿਲਕੁਲ ਜੀ। ਹਾਂ, ਉਹ ਡਾਇਨਾਸੌਰਾਂ ਦੇ ਯੁੱਗ ਵੇਲੇ ਵੀ ਇਦਾਂ ਹੀ ਹੋਇਆ ਸੀ, ਉਲਕਾ ਪਿੰਡ ਡਿੱਗੇ ਸੀਗੇ ਜੀ।
ਬਿਲਕੁਲ। ਪ੍ਰਿਥਵੀ ਖਤਮ ਅੱਗੇ ਵੀ ਹੋਈ ਹੈ, ਪਰ ਹੁਣ ਉਹ ਟਾਈਮ ਦੁਬਾਰਾ ਆ ਗਿਆ, ਕਿਉਂਕਿ ਇਹ 'ਤੇ ਵਜਨ ਬਹੁਤ ਪੈ ਚੁੱਕਿਆ ਧਰਤੀ 'ਤੇ।
ਹੋਈ ਆ ਅੱਗੇ ਵੀ ਦੋ ਤਿੰਨ ਵਾਰ।
ਆਪਾਂ ਕਹਿੰਦੇ ਭਾਰ ਪੈ ਗਿਆ, ਇਹ 'ਤੇ ਐਸਾ ਭਾਰ ਪੈ ਗਿਆ ਜਿਹੜਾ ਉਹਦੇ ਚੱਕਣ ਯੋਗ ਨਹੀਂ, ਕਲਯੁਗ, ਠੀਕ ਹੈ, ਉਹਦੇ ਚੱਕਣ ਯੋਗ ਨਹੀਂ ਹੈਗਾ ਹੁਣ।
ਹਾਂ।
ਇਸ ਕਰਕੇ ਸਾਰੇ ਭਰਾ ਯਾਰ ਮੇਰੀ ਪੰਜਾਬ ਨੂੰ, ਪੰਜਾਬੀਅਤ ਨੂੰ, ਸਾਰਿਆਂ ਨੂੰ ਜਿੱਥੇ ਜਿੱਥੇ ਬੈਠੇ ਬੇਨਤੀ ਆ, ਵੱਧ ਤੋਂ ਵੱਧ ਬਾਣੀ ਨਾਲ ਜੁੜੋ, ਵੱਧ ਤੋਂ ਵੱਧ ਰੱਬ ਦਾ ਨਾਮ ਲਓ, ਤਾਂ ਜੋ ਜਿਹੜਾ ਸਾਡਾ ਬੰਸ ਜਿਉਂਦਾ ਰਹਿ ਸਕੇ।
ਹੂੰ। ਹਾਂ। ਹਾਂ। ਹਾਂ।
ਚੰਦ ਲੋਕ ਜਿਹੜੇ ਚੰਗੇ ਲੋਕ ਧਰਤੀ 'ਤੇ ਬਚਣਗੇ।
ਬਚਣਗੇ।
ਬਾਕੀ ਤੁਸੀਂ ਆਹ ਚਿੰਤਾ ਨਾ ਕਰਿਆ ਕਰੋ, ਤੁਹਾਨੂੰ ਉਹ ਮਾੜਾ ਕਹਿੰਦਾ, ਤੁਹਾਨੂੰ ਉਹ ਮਾੜਾ ਕਹਿੰਦਾ।
ਉਹ ਮਾੜਾ।
ਇਹ ਤਾਂ ਸਾਡੀ ਬਾਣੀ ਵੀ ਕਹਿੰਦੀ ਆ, ਪੱਥਰ ਉਸੇ ਦਰਖਤ ਨੂੰ ਵੱਜਦੇ ਆ ਜਿਹਦੇ ਫਲ ਮਿੱਠਾ ਹੈ, ਜਿਹੜਾ ਕਿਸੇ ਨੂੰ ਕੁਛ ਦਿੰਦਾ ਹੈ, ਠੀਕ ਹੈ।
ਫਲ ਮਿੱਠਾ, ਸਹੀ ਗੱਲ ਹੈ। ਹਾਂ
ਜਿਹੜਾ ਬੰਦਾ ਕਾਮਯਾਬ ਹੋ ਗਿਆ, ਨਿੰਦਿਆ ਉਹਦੀ ਹੋਊਗੀ, ਜਿਹਦਾ ਵਿਚਾਰੇ ਦਾ ਕੋਈ ਵਜੂਦ ਹੀ ਨਹੀਂ, ਉਹਦੀ ਨਿੰਦਿਆ ਕਿਹਨੇ ਕਰਨੀ?
ਬਿਲਕੁਲ ਜੀ। ਨਿੰਦਿਆ ਕੀ ਦੀ।
ਹਾਂ, ਉਹਦੀ ਆਲੋਚਨਾ ਕੌਣ ਕਰੂਗਾ?
ਠੀਕ ਹੈ, ਉਹਦਾ ਤਾਂ ਨਾਮ ਹੀ ਨਹੀਂ ਲੈਣਾ ਕਿਸੇ ਨੇ, ਨਾਮ ਉਹਦਾ ਹੀ ਲਿਆ ਜਾਂਦਾ, ਨਿੰਦਿਆ ਉਹਦੀ ਹੁੰਦੀ ਹੈ ਜਿਹੜਾ ਸਿਖਰਾਂ 'ਤੇ ਪਹੁੰਚਦਾ।
ਹਾਂ, ਬਿਲਕੁਲ।
ਜੇ ਤੁਹਾਡੀ ਕੋਈ ਨਿੰਦਿਆ ਕਰਦਾ, ਤੁਹਾਨੂੰ ਕੋਈ ਗਾਲਾਂ ਕੱਢਦਾ, ਕਮੈਂਟਾਂ ਦੇ ਵਿੱਚ ਕੱਢਦਾ, ਤੁਸੀਂ ਸਮਝ ਲਓ ਕਿ ਕਾਮਯਾਬ ਹੋ ਰਹੇ ਹੋ ਤੁਸੀਂ।
ਹਾਂ,
ਉਹਨੂੰ ਨੈਗੇਟਿਵ ਨਾ ਸੋਚੋ।
ਹਾਂ,
ਜੇ ਮੂਹਰੋਂ ਤੁਸੀਂ ਵੀ ਕੱਢਣ ਲੱਗੇ, ਫਿਰ ਉਹਦੇ 'ਤੇ ਆਪਣੇ 'ਚ ਕੋਈ ਫਰਕ ਨਹੀਂ ਰਿਹਾ, ਠੀਕ ਹੈ ਨਾ। ਫਿਰ ਤਾਂ ਆਪਾਂ ਜਿੰਨਾ ਕੁ ਉਹਨੇ ਆਪਣਾ ਪਾਪ ਧੋਤਾ, ਉਹਨਾਂ ਕੁ ਆਪਾਂ ਚੜ੍ਹਾਤਾ, ਹੈ ਨਾ।
ਬਿਲਕੁਲ।
ਇਸ ਕਰਕੇ ਯਾਰ ਆਪਾਂ ਇਹ ਚੀਜ਼ਾਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬੰਦਾ ਤਾਂ ਪਹਿਲਾਂ ਤੋਂ ਹੀ ਬੜਾ ਦੁਖੀ ਹੈ ਯਾਰ। ਹੈਂ, ਹੁਣ ਵਿਆਹ ਆ ਗਿਆ, ਜਨਾਨੀ ਨੇ ਸੂਟਾਂ ਦੀ ਮੰਗ ਰੱਖ ਦੇਣੀ ਹੈ, 10 ਸੂਟ ਚਾਹੀਦੇ ਆ, ਇੰਨੇ ਚਾਹੀਦੇ ਆ, ਆਹ ਚਾਹੀਦਾ, ਉਹ ਚਾਹੀਦਾ।
ਹਾਂ, ਸਹੀ ਗੱਲ ਆ, ਮਹਿੰਗਾਈ ਬਾਹਲੀ ਆ।
ਯਾਰ ਬੰਦੇ ਦਾ ਜਲੂਸ ਨਿਕਲ ਜਾਂਦਾ ਮਾਸਟਰ ਜੀ।
ਬਿਲਕੁਲ ਜੀ।
ਮੇਰੇ ਅੱਜ ਵੀ ਯਾਦ ਆ, ਸਾਡੇ ਕਨੈਕਟਰ ਹੁੰਦਾ ਸੀਗਾ ਰਾਏ ਸਰ ਦਾ, ਤੇ ਬੰਦੇ ਨੂੰ ਮਿਲਣਾ ਕੀ ਹੁੰਦਾ, ਸੜਿਆ ਵਾ ਕੰਬਲ, ਉਹ ਜਿਹੜਾ ਨਾ ਉੱਤੇ ਲੈਣ ਦੇ ਯੋਗ, ਨਾ ਉਹ ਕਿਸੇ ਕੰਮ ਨਾ, ਜਿਹੜੇ ਆਪਾਂ ਵੰਡਦੇ ਹੁੰਦੇ 30 30 50 50 ਵਾਲੇ ਭਈਆਂ ਨੂੰ, ਉਹ ਕੰਬਲ ਦੇ ਦਿੰਦੇ ਆ ਯਾਰ।
ਹੋਰ ਜੀ ਉਹਦਾ। ਅੱਛਾ ਜੀ। ਹਾਂ, ਸਹੀ ਗੱਲ ਆ ਜੀ। ਹਾਂ, ਉਹ ਹੁਣ ਵੰਡਦੇ ਆ ਜੀ। ਹਾਂ, ਹਰੇਕ ਫੰਕਸ਼ਨ ਤੇ ਹਰੇਕ ਤੋਂ।
ਹੈਂ, ਬੰਦੇ ਦਾ ਸਾਰਾ ਜ਼ੋਰ ਲੱਗਿਆ ਹੁੰਦਾ, ਬੁੜੀਆਂ ਦਿਖਾਉਣਗੀਆਂ, ਨਾਲੇ ਕੋਲੇ ਖੜਾ ਲੈਂਦੀਆਂ ਬੰਦੇ ਨੂੰ, ਆਹ ਤੇਰਾ ਸੂਟ ਆ ਬਾਈ ਜੀ ਦਾ ਪੂਰਾ,
ਹਾਂ, ਹਾਂ,
ਬਾਈ ਜੀ ਝਾਕਦਾ ਹੁੰਦਾ ਆ ਮੇਰਾ ਪੂਰਾ। ਤੇ ਜੇ ਕਿਤੇ ਪੈਂਟ ਸ਼ਰਟ ਦੇ ਵੀ ਦੇਣ ਤਾਂ ਫਿਰ ਉਹ ਗਾਣੇ ਵਾਲੀ ਗੱਲ ਹੋ ਜਾਂਦੀ, ਜੱਟ ਦਾ ਪਜਾਮਾ ਬਿੱਲੋ ਉੱਚਾ ਹੋ ਗਿਆ, ਉਹ ਫਿਰ ਨੀਕਰ ਹੀ ਬਣਦੀ ਆ ਉਹਦੀ, ਨਹੀਂ ਤਾਂ ਉਹ ਪੈਕ ਹੀ ਤੁਰਿਆ ਜਾਂਦਾ ਗਾਂਹ ਦੀ ਗਾਂਹ, ਪੈਕ ਹੀ ਤੁਰਿਆ ਜਾਂਦਾ ਗਾਂਹ ਦੀ ਗਾਂਹ।
ਹਾਂ, ਗਰਮੀ 'ਚ ਵੀ ਪੂਰੇ। ਹਾਂ, ਹਾਂ, ਸਹੀ ਗੱਲ ਆ ਜੀ।
ਬੁੜੀਆਂ ਵੀ ਗੁੱਸਾ ਨਹੀਂ ਕਰਦੀਆਂ, ਇਹ ਤਾਂ ਬਾਈ ਜੀ ਹੁਣਾਂ ਦਾ, ਇਹ ਤਾਂ ਕੋਈ ਨਹੀਂ, ਇਹ ਤਾਂ ਐਂ ਹੀ ਰਹਿੰਦਾ, ਹਨਾ।
ਹਾਂ, ਹਾਂ, ਸਹੀ ਗੱਲ ਆ ਜੀ।
ਕਿਸੇ ਨੇ ਨਹੀਂ ਪਸੰਦ ਕਰਨਾ ਹੁੰਦਾ ਉਹਦਾ, ਸਾਰਾ ਜ਼ੋਰ ਉਹਦਾ ਲੱਗਿਆ ਹੁੰਦਾ, ਵਾਲ ਉਹਦੇ ਝੜ ਜਾਂਦੇ ਆ।
ਹਾਂ, ਸਾਰਾ ਖਰਚ। ਹਾਂ,
ਵਿਆਹ ਦੇ ਵਿੱਚ ਸਾਰਾ ਜ਼ੋਰ ਲਾਗੀ ਦਾ ਲੱਗਿਆ ਹੁੰਦਾ, ਸੂਟ ਦੂਜੇ ਲੈ ਜਾਂਦੇ ਆ।
ਹਾਂ, ਲੈ ਜਾਂਦੇ ਆ।
ਲਾਗੀ ਯਾਰੀ ਉਦੋਂ ਕਹਿ ਦੇਣਗੇ 200 ਵਾਲਾ ਵੀ ਦੇ ਦੇ, ਵੀ ਹੁਣ ਇਹਦੇ ਨਾਲ ਕਰਜ਼ਾ ਚੜ੍ਹਨ ਲੱਗਿਆ, ਇਹਨੇ ਤਾਂ ਸਹੁਰੇ ਤੋਂ ਤੁਹਾਨੂੰ ਸੀਸ ਦੇਣੀ ਹੈ, ਜਿਹਨੇ ਭਾਂਡੇ ਧੋਤੇ ਤੁਹਾਡੇ ਇੰਨੇ ਵਿਆਹ ਦੇ, ਗੰਦ ਧੋਤਾ, ਝਾੜੂ ਮਾਰਿਆ ਯਾਰ, ਕਚਰਾ ਚੱਕਿਆ ਯਾਰ, ਉਹਨੂੰ ਤਾਂ ਲੈ ਦਿਓ 1000 1500 ਦਾ।
ਹਾਂ, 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 ਉਹਨੂੰ ਤਾਂ ਲੈ ਦਿਓ, ਸਹੀ ਗੱਲ ਆ ਜੀ।
ਹੈਂ
ਹਾਂ, ਬਿਲਕੁਲ ਜੀ।
ਯਾਰ, ਸਾਡੇ ਇੱਕ ਸ਼ਰਮਾ ਜੀ ਆ, ਉਹਨਾਂ ਨੇ ਵਿਆਹ ਕਰਿਆ ਬਈ, ਤੇ ਉਹਦੇ ਘਰ ਵਾਲੀ ਨੇ ਲਾਗੀਆਂ ਨੂੰ, ਨਾਲੇ ਵੇਖੋ ਟਰੈਕਟਰਾਂ ਟਰੂਟਰਾਂ ਦਾ ਕੰਮ ਕਰਦਾ, ਪੰਮੀ ਪੰਡਤ ਆ smalsar ਤੋਂ, ਉਹਨਾਂ ਨੇ ਬੇਟੀਆਂ ਦਾ ਵਿਆਹ ਕਰਿਆ ਬਈ, ਜਿੰਨੇ ਲਾਗੀ ਸੀ ਚੋਟੀ ਦੇ ਸੂਟ ਦਿੱਤੇ ਬਾਬਾ ਸਾਰਿਆਂ ਨੂੰ, 52-5200 ਰੁਪਈਆ।
ਉਹਦੇ ਵਾਲੀ ਕਿਰਤ। ਹਾਂ, ਹਾਂ। ਅੱਛਾ ਜੀ। ਅੱਛਾ ਜੀ। ਹਾਂ। ਅੱਛਾ ਜੀ। ਹੈਂ। ਅੱਛਾ ਜੀ, ਸ਼ਗਨ ਵੀ ਪੂਰਾ ਫੁੱਲ।
ਉਹ ਕਹਿੰਦਾ ਯਾਰ ਉਹਨਾਂ ਨੂੰ ਰੱਜਿਆਂ ਨੂੰ ਕੀ ਰਜਾਉਣਾ ਯਾਰ, ਹੈਂ, ਇਹਨਾਂ ਨੂੰ ਖੁਸ਼ ਕਰੋ ਯਾਰ।
ਰਜਾਉਣਾ, ਬਿਲਕੁਲ ਸਹੀ ਗੱਲ ਆ ਜੀ। ਹਾਂ, ਬਿਲਕੁਲ ਜੀ।
ਹੈਂ, ਧੀਆਂ ਦਾ ਕੰਨਿਆਦਾਨ ਕਰਿਆ ਤਾਂ ਦਾਨ ਵੀ ਹੋਵੇ ਨਾ।
ਦਾਨ ਵੀ ਹੋਵੇ।
ਕਹਿਣਗੇ ਸੂਟ ਅੱਗੇ ਦੇ ਦੇ, ਕੋਈ ਨਹੀਂ, ਕੁੜੀਆਂ ਨੂੰ ਦੇ ਦੇ ਤਾਂ ਪੁੰਨ ਹੈ। ਉਹ ਕੁੜੀਆਂ ਦਾ ਕਾਹਦਾ ਪੁੰਨ ਹੈ ਯਾਰ ਜਿਹੜੀਆਂ ਐਡੇ ਤਕੜੇ ਘਰੋਂ ਆ।
ਤਕੜੇ ਜਿਹਨੂੰ ਬਣੀ ਜਾਂਦੇ ਆ।
ਪੁੰਨ ਤਾਂ ਉਹਨਾਂ ਦਾ ਜਿਨ੍ਹਾਂ ਨੂੰ 1000 ਵਾਲਾ ਜੁੜਦਾ ਨਹੀਂ।
ਜੁੜਦਾ ਨਹੀਂ, ਬਿਲਕੁਲ ਜੀ।
ਠੀਕ ਹੈ, ਬਾਕੀ ਪਾ ਲਓ, ਖਾ ਲਓ, ਹੰਢਾ ਲਓ ਯਾਰ, 2 ਸਾਲ ਹੈ, ਹੱਸ ਖੇਡ ਲਓ, ਦੁਨੀਆ ਚੱਲੀ ਹੈ, ਖੁਸ਼ ਹੋ ਜਾਓ।
ਹਾਂ,
ਤੇ ਬਾਹਲਾ ਲੰਮਾ ਸਮਾਂ ਹੈ ਨਹੀਂ। ਬਹੁਤ ਭਵਿੱਖਬਾਣੀਆਂ ਹੋ ਗਈਆਂ, ਬਹੁਤ ਸਾਧੂ ਸੰਤਾਂ ਦੀਆਂ ਹੋ ਗਈਆਂ, ਠੀਕ ਹੈ। ਤੇ ਇਸ ਕਰਕੇ ਆਪਾਂ ਨਿੰਦਿਆ ਤੋਂ ਦੂਰ ਹੋ ਕੇ ਚੰਗੇ ਕੰਮਾਂ ਵੱਲ ਨੂੰ ਵਧੀਏ, ਪਰਮਾਤਮਾ ਦਾ ਨਾਮ ਲਈਏ, ਜਿਹੜਾ ਨਾਲ ਲੈ ਕੇ ਜਾਣਾ, ਜਿਹਨੇ ਸਾਨੂੰ ਉੱਥੇ ਪਹੁੰਚਾਉਣਾ, ਜਿਹਨੇ ਜਾ ਕੇ ਸਾਡੇ ਪਾਪ ਕੱਟਣੇ ਆ, ਜਿਹਨੇ ਮੁੜ ਕੇ ਸਾਨੂੰ ਫੇਰ ਧਰਤੀ 'ਤੇ ਉਦੋਂ ਬਾਅਦ ਜੰਮਣੇ ਆ।
ਸਹੀ ਗੱਲ ਆ ਜੀ। ਬਿਲਕੁਲ।
ਉਹ 2.5 ਫੁੱਟ ਵਾਲੇ ਹਜੇ ਆਉਣਾ ਹੈ, 2.5 ਫੁੱਟ ਵਾਲਾ ਜ਼ਮਾਨਾ, ਜਿਹੜਾ ਕਹਿੰਦੇ ਹੁੰਦੇ ਨਾ ਬੈਂਗਣੀ ਨੂੰ ਪੌੜੀ ਲਾ ਕੇ ਤੋੜਿਆ ਕਰਨਗੇ, ਉਹ ਜ਼ਮਾਨਾ ਆਉਣਾ ਹੈ, ਬਿਲਕੁਲ ਆਉਣਾ ਜੀ।
ਹਾਂ। ਅੱਛਾ ਜੀ। ਅੱਛਾ ਜੀ।
ਉਦੋਂ ਬਾਅਦ ਜਦੋਂ ਏਡੇ ਏਡੇ ਪਰਮਾਣੂ ਚੱਲ ਗਏ, ਕੱਦ ਸਵਾਹ ਰਹਿਣੇ,
ਸਹੀ ਗੱਲ ਆ ਜੀ।
ਫੇਰ ਆਉਣਗੇ 2.5-2.5 ਫੁੱਟੇ ਸਾਰੇ ਹੀ।
ਹੈ।
ਆਹ ਕਿਰਪਾਨਾਂ ਮੈਂ ਕਿਹਾ ਸਾਂਭ ਕੇ ਰੱਖਿਆ ਕਰਨਗੇ ਆਪਣੀਆਂ, ਉਹ ਆਹ ਤੁਹਾਡੇ ਦਾਦੇ ਪੜਦਾਦੇ ਦੀ ਓਏ ਏਡੀ ਚੱਕਦੇ ਸੀ, ਹੈਂ।
ਹਾਂ, ਸਹੀ ਗੱਲ ਆ ਜੀ।
ਘੋੜੇ ਦੀ ਫੋਟੋ ਵੇਖਿਆ ਕਰਨਗੇ, ਏਡੇ ਏਡੇ ਘੋੜੇ ਹੁੰਦੇ ਸੀ ਕੰਜਰ ਦਿਓ, ਤੇ ਘੋੜੇ ਵੀ ਤਾਂ ਆਪਣੇ ਚਾਰਲੀ ਜਿਹੇ ਏਡੇ ਹੋਣਗੇ ਉਦੋਂ, ਨਹੀਂ 2.5 ਫੁੱਟ ਦਾ ਇਹ ਤੇ ਚੜੂ ਕਿਵੇਂ, ਉਹ ਤਾਂ ਪੌੜੀ ਲਾ ਕੇ ਵੀ ਨਹੀਂ ਚੜ੍ਹ ਸਕਦਾ, ਹੈਂ।
ਹਾਂ ਹਾਂ ਹਾਂ, ਸਹੀ ਗੱਲ ਆ ਜੀ।
ਜਾਂ ਭੱਜ ਲਿਆ ਤਾਂ ਘੋੜਾ ਭੜਕਾ ਕੇ ਮਾਰੂ, ਜਿਵੇਂ ਕਿਟਲੀ ਭੜਕਾਉਂਦਾ ਹੁੰਦਾ ਦੁੱਧ ਵਾਲੀ।
ਹਾਂ
ਐਡੇ ਕੁ ਬੰਦੇ ਨੂੰ ਘੋੜਾ ਕਿੱਲੀ ਬੇਟਾ ਐਡਾ, ਉਹ ਘੋੜੇ ਵੀ ਐਡੇ ਐਡੇ ਹੀ ਹੋਣਗੇ।
ਹਾਂ, ਸਹੀ ਗੱਲ ਆ ਜੀ। ਐਡੇ ਐਡੇ ਹੋਣਗੇ ਜੀ ਸਾਰੇ ਕੀ।
20 ਸਾਲ ਦੀ ਉਮਰ ਹੋਊਗੀ ਇਨਸਾਨ ਦੀ, 20 ਸਾਲਾਂ 'ਚ ਸਾਰੀ ਕਬੀਲਦਾਰੀ ਸਮੇਟ ਦੂ।
ਅੱਛਾ ਜੀ, 20 ਸਾਲ ਸਿਰਫ। ਅੱਛਾ ਜੀ।
ਫੇਰ ਸਤਯੁਗ ਆਉਣਾ ਬਾਈ।
ਹੈਂ।
ਹਾਂ, ਫੇਰ ਜਾ ਕੇ ਆਹ ਆਉਣਾ। ਹੁਣ ਜਿਵੇਂ ਅਮਰੀਕਾ ਨੇ ਬੀ ਸਾਂਭਿਆ ਨਾ, ਬੈਂਕ ਬੰਦ ਕਰੀ ਵੀ ਹੈ, ਉਹ ਉਦੋਂ ਖੁੱਲ੍ਹਣੀ ਜਦੋਂ ਧਰਤੀ ਨਸ਼ਟ ਹੋ ਗਈ।
ਹਾਂਜੀ ਹਾਂਜੀ, ਸਾਰੇ।
ਆ ਮੈਂ ਵਿਆਹ ਵਾਲੀ ਗੱਲ ਕਰਨ ਲੱਗਿਆ ਸੀਗਾ।
ਹਾਂ, ਸਾਰੇ।
ਮਾਲਵਾ ਵਾਸਤੇ ਕਨੈਕਟਰ ਹੁੰਦਾ ਸੀ ਰਾਏ ਸਰ ਦਾ, ਮਹਿਰਿਆਂ ਦਾ ਮੁੰਡਾ ਹੁੰਦਾ ਸੀਗਾ ਰਾਏ ਸਰ ਤੋਂ, ਬਰਨਾਲੇ ਕੋਲੋਂ।
ਅੱਛਾ ਜੀ। ਅੱਛਾ ਜੀ।
ਉਹਨੇ ਨਾਨਕ ਤੱਕ ਜਾਣਾ ਸੀ, ਮਾਲਕ ਨੇ ਪੈਸਿਆਂ ਨੂੰ ਜਵਾਬ ਦਿੱਤਾ।
ਹਾਂ ਹਾਂ
ਤੇ ਉਧਰੋਂ ਮੈਂ ਲੁਧਿਆਣੇ, ਆਪਾਂ ਉਦੋਂ ਕਬਜ਼ੇ 'ਚ ਹੁੰਦੇ ਸੀ ਬਾਈ, ਉਧਰੋਂ ਮੈਂ ਆ ਗਿਆ।
ਹਾਂ।
ਮੈਂ ਆ ਕੇ ਜਦੋਂ ਵੇਖਿਆ, ਮੈਂ ਕਿਹਾ ਕੀ ਗੱਲ ਹੋ ਗਈ ਬਾਈ? ਕਹਿੰਦਾ ਯਾਰ ਰੋਣ ਹੀ ਲੱਗ ਗਿਆ ਯਾਰ।
ਅੱਛਾ ਜੀ।
ਮੈਂ ਕਿਹਾ ਨਾ ਯਾਰ, ਬੂਟਾ ਸੀ ਨਾ ਉਹਦਾ, ਬੂਟੇ ਗੱਲ ਦੱਸ ਕੀ ਆ?
ਹਾਂ
ਕਹਿੰਦਾ ਬਾਈ ਯਾਰ ਗੱਲ ਕੀ ਦੱਸਾਂ ਯਾਰ, ਨਾਨਕ ਚੱਕ ਜਾਣਾ ਸੀ, ਕਹਿੰਦਾ ਜਵਾਕ ਫੋਨ ਲਾਈ ਜਾਂਦੇ, ਪਾਪਾ ਛੇਤੀ ਆ ਜਾ, ਕਦੋਂ ਕਾਵੇਂਗਾ ਚੱਲੀਏ।
ਹਾਂ
ਕਹਿੰਦਾ ਯਾਰ ਉਧਰ ਪੈਸਿਆਂ ਨੂੰ ਜਵਾਬ ਦੇਤਾ ਬਾਈ, ਤੇ ਤੜਕੇ ਤਾਂ ਯਾਰ ਕਹਿੰਦਾ ਸਾਡੇ ਕਹਿੰਦਾ ਬਰਾਤ ਆ ਯਾਰ, ਤੇ ਯਾਰ ਮੈਂ ਤਾਂ ਅੱਜ ਪਹੁੰਚਣਾ ਸੀ।
ਹਾਂ
ਕਹਿੰਦਾ ਯਾਰ ਹੁਣ ਮੇਰੇ ਕੋਲ ਤਾਂ ਪੰਜੀ ਨਹੀਂ, ਘਰੇ ਕਿਵੇਂ ਜਾਵਾਂ ਯਾਰ, ਮੇਰਾ ਤਾਂ ਜੀਅ ਕਰਦਾ ਬਾਈ ਘਰ ਦੇ ਥੱਲੇ ਆ ਜਾ ਯਾਰ।
ਹਾਂ। ਯਾਰ ਸਿੱਧੀ ਬਾਬਾ ਜੀ।
ਮੈਂ ਕਿਹਾ ਯਾਰ ਕਿੰਨੇ ਪੈਸਿਆਂ ਨਾਲ ਸਰੂ ਤੇਰਾ?
ਹਾਂ
ਕਹਿੰਦਾ ਯਾਰ 20,000 ਰੁਪਈਆ ਤਾਂ ਚਾਹੀਦਾ ਬਾਈ ਯਾਰ, ਇਹਨੇ ਕਿਹਾ ਹੀ ਦੇ ਦੂੰ ਬਾਈ ਯਾਰ।
ਹਾਂ
ਕਹਿੰਦਾ ਯਾਰ ਅੱਜ ਮੌਕੇ 'ਤੇ ਜਵਾਬ ਦੇਤਾ ਯਾਰ। ਮੈਂ ਕਿਹਾ ਰੋ ਨਾ ਉੱਠ, ਮੈਂ ਕਿਹਾ ਚੱਲ ਮੇਰੇ ਪਿੰਡ ਚੱਲੀਏ।
ਹਾਂ
ਅਸੀਂ ਦੋਨੇ ਜਣੇ ਗੁੱਸੇ ਆ ਗਏ ਬਾਈ।
ਹਾਂ
ਮੈਂ ਆ ਕੇ ਘਰਦਿਆਂ ਨੂੰ ਮੈਂ ਪੈਸੇ ਭੇਜੇ ਸੀ, ਮੈਂ ਕਿਹਾ ਵੀ ਪੈਸੇ ਕਿੱਥੇ ਆ? ਕਹਿੰਦੇ ਪੈਸੇ ਤਾਂ ਚੱਲ ਗਏ, ਆਏ ਆ ਜਾਉ ਆ। ਉਹ ਵਿਚਾਰੇ ਦਾ ਰੰਗ ਉੱਡ ਗਿਆ। ਉਹਨੇ ਕਿਹਾ ਵੀ ਇੱਥੋਂ ਵੀ ਜਵਾਬ ਹੀ ਆ।
ਹਾਂ ਹਾਂ
ਉਹ ਮੈਂ ਕਿਹਾ ਤੂੰ ਦਿਲ ਨਾ ਛੱਡ ਯਾਰ।
ਹਾਂ।
ਮੈਂ ਸੋਨਾ ਚੱਕਿਆ, ਸੁਨਿਆਰੇ ਕੋਲੇ ਆ ਗਿਆ, 25,000 ਦਿੱਤਾ ਉਹਨੇ, ਮੈਂ ਕਿਹਾ ਚੱਕ ਲਿਆ ਜਾ।
ਅੱਛਾ ਜੀ, ਸੋਨਾ ਰੱਖ ਕੇ
ਹਾਏ ਓਏ, ਉਹ ਬੰਦਾ ਮੇਰੇ ਪੈਰ ਫੜ ਕੇ ਬਹਿ ਗਿਆ, ਉਧਰੋਂ ਦੇਣ ਛਪ ਗਿਆ। ਮੈਂ ਕਿਹਾ ਤੂੰ ਪੈਰਾਂ ਦਾ ਛੱਡ ਕਿਹੜਾ, ਤੂੰ ਬਾਈ ਪਹੁੰਚ।
ਯਾਰ।
ਸਹੀ ਗੱਲ ਹੈ, ਕਿਆ ਬਾਤ ਜੀ।
ਹਨਾ। ਮੈਂ ਕਿਹਾ 1000 ਰੁਪਈਆ ਹੋਰ ਲੈ ਜਾ, ਗੱਡੀ ਕਰਾ ਕੇ ਲੈ ਜਾ ਤੂੰ, ਪਿੰਡ ਪਹੁੰਚ ਫਟਾਫਟ, ਜਵਾਕਾਂ ਨੂੰ ਕਹੇ ਆ ਗਿਆ, ਹਨਾ।
ਹਾਂ।
ਫੇਰ STD ਤੋਂ ਫੋਨ ਲਵਾਇਆ, ਜਵਾਕਾਂ ਨੂੰ ਕਹਿੰਦਾ ਵੀ ਸਾਰਾ ਕੰਮ ਓਕੇ ਆ, ਮੈਂ ਆ ਗਿਆ, ਤੁਸੀਂ ਰੈਡੀ ਹੋ ਜਾਓ, ਚੱਲਣਾ ਆ ਆਪਾਂ, ਖੌਰੂ ਪਾ ਦਿਆਂਗੇ ਵਿਆਹ 'ਚ ਆਪਾਂ ਹੀ ਯਾਰ।
ਹਾਂ। ਹਾਂ। ਹਾਂ।
ਮੈਂ ਕਿਹਾ ਯਾਰ ਦੇਖ ਲੈ, ਇਹ ਹੁੰਦੀ ਆ ਖੁਸ਼ੀ।
ਖੁਸ਼ੀ।
ਮੈਨੂੰ ਵੀ ਇੰਨੀ ਖੁਸ਼ੀ ਮਿਲੀ ਨਾ ਉਹਨੂੰ ਭੇਜ ਕੇ, ਮੈਂ ਤੈਨੂੰ ਦੱਸ ਨਹੀਂ ਸਕਦਾ। ਅੱਜ ਬੰਦਾ ਕਮੈਂਟ ਪਾਊਗਾ, ਉਹ ਜਿਉਂਦਾ ਜਾਗਦਾ ਬੈਠਾ ਬੰਦਾ ਬੱਸਾਂ ਤੇ ਹੀ ਹੈ, ਠੀਕ ਹੈ।
ਬਿਲਕੁਲ। ਹਾਂ।
ਇੱਕ ਨਾ ਨਹੀਂ, ਮੈਂ ਬਹੁਤ ਬੰਦਿਆਂ ਨਾਲ ਕਰੀ ਹੈ।
ਹਾਂ।
ਜਿਵੇਂ ਹੁਣ ਮੇਰਾ ਬਲਾਸਪੁਰ ਇੱਕ ਸਾਡਾ ਬੈਂਕ ਮੈਨੇਜਰ ਰਿਟਾਇਰ ਹੁੰਦਾ ਸੀਗਾ, ਪਹਿਲਾਂ ਬੈਂਕ 'ਚ ਹੁੰਦਾ ਸੀ ਉਹ ਸਾਡੇ ਨਾਲ ਬੱਸਾਂ 'ਤੇ ਆਉਣ ਜਾਣ ਕਰਕੇ ਲਿਹਾਜ਼ ਪੈ ਗਈ।
ਹਾਂ।
ਉਹ ਡੇਲੀ ਫੇਸ ਵਾਲੇ ਪੈਸੇ ਲੈਂਦੇ ਹੁੰਦੇ ਸੀ ਕਨੈਕਟਰ ਡਰਾਈਵਰ ਉਦੋਂ ਬਾਈ, 100-100 ਰੁਪਈਆ ਦੇਣਾ ਹੁੰਦਾ ਸੀ ਡੇਲੀ, ਅਤੇ ਉਹ 100 ਦਿਨ ਪੈਸੇ ਭਰਨੇ ਹੁੰਦੇ ਆ 10,000 ਰੁਪਈਆ, ਉਹ ਕੱਟ ਕੇ ਆਪਾਂ ਨੂੰ ਕੁਛ ਪੈਸੇ 1000, 1200, 10,000 ਦੇ ਦਿੰਦੇ ਸੀ, ਠੀਕ ਹੈ।
ਹਾਂ। ਹਾਂਜੀ। ਹਾਂ।
ਆਪਾਂ ਫਿਰ ਉਹ 1200 ਵਿਆਜ ਦੇਣਾ ਹੁੰਦਾ ਸੀ ਉਹਨਾਂ ਨੂੰ।
ਦੇਣਾ ਹੁੰਦਾ।
ਅਤੇ ਮੈਂ ਉਹਦੇ ਕੋਲ ਨਾ ਡੇਲੀ ਭੇਜੀ ਜਾਣਾ 100 ਰੁਪਈਆ, 200 ਰੁਪਈਆ, 100 ਰੁਪਈਆ, 200 ਰੁਪਈਆ, ਹੈ ਨਾ। ਉਹਨੇ ਫਿਰ ਬੱਸ ਵਾਲੇ ਕੋਲ ਸੁਨੇਹਾ ਭੇਜਣਾ, ਉਹਨੂੰ ਕਹ ਬੰਦ ਕਰ ਦੇ ਯਾਰ, 3000 ਵੱਧ ਆਇਆ ਪਿਆ ਉਹਦਾ ਯਾਰ, ਹਟਦਾ ਹੀ ਨਹੀਂ।
ਹਾਂ।
ਉਹ ਮੈਂ ਕਹਿਣਾ ਮੈਂ ਜਿੱਦੇ ਆਇਆ ਲੈ ਜੂੰ, ਹੈ ਨਾ।
ਹਾਂ।
ਮੈਂ ਫੇਰ ਉਹਨੂੰ ਕਹਿਣਾ ਦੇ ਦੇ 10,000, 20,000 ਦੇ ਦੇ 10,000। ਅਤੇ ਜਿੱਦੇ ਮੈਂ ਜਾਣਾ ਸੀ ਲਿਵਿੰਗਾਂ ਨੂੰ ਬਈ, ਮੇਰਾ ਕਨੈਕਟਰ ਆ ਗਿਆ ਜੋਗੇ ਰੱਲੇ ਵਾਲਾ ਤਾਰੀ, ਜੋਗੇ ਰੱਲੇ ਅੱਜ ਵੀ ਹੈਗਾ, ਦੌਲਾ ਕਹਿੰਦੇ ਆ ਉਹਨੂੰ, ਸੁਣਦਾ ਵੀ ਹੋਊ ਉਹ।
ਹਾਂ। ਅੱਛਾ ਜੀ। ਹਾਂ। ਠੀਕ ਹੈ।
ਅਤੇ ਉਹ ਆ ਗਿਆ ਮੇਰੇ ਕੋਲੇ, ਮੈਂ ਪਰਸੋਂ ਨੂੰ ਬਾਹਰ ਜਾਣਾ, ਅੱਜ ਉਹ ਆ ਗਿਆ, ਮੈਨੂੰ ਕਹਿੰਦਾ ਯਾਰ ਐਂ ਕਰਕੇ ਯਾਰ ਘਰੋਂ ਅੱਡ ਹੋ ਗਏ ਯਾਰ, ਆਹ ਹੋ ਗਿਆ ਯਾਰ, ਮੀਟਰ ਲਵਾਉਣਾ ਉਹ ਕਰਨਾ ਪਿਆ ਹੈ ਨਹੀਂ, ਉਹ ਤੋਂ ਦਵਾ, ਕਹਿੰਦਾ 30,000 ਰੁਪਇਆ ਦਵਾ ਦੇ।
ਹਾਂ।
ਮੈਂ ਕਿਹਾ ਆ ਜਾ।
ਹਾਂ। ਹਾਂ।
ਮੈਂ ਉਹਦੇ ਕੋਲੇ ਲੈ ਗਿਆ, ਮੈਂ ਕਿਹਾ ਜੀ 30,000 ਰੁਪਇਆ ਦਿਓ। ਕਹਿੰਦਾ ਲੈ ਜਾਓ ਮਹਾਰਾਜ, ਤੁਹਾਡੇ ਹੀ ਹੈ।
ਹਾਂ।
ਮੈਂ ਕਿਹਾ ਲਿਖ ਬਾਈ ਦਾ ਐਡਰੈਸ। ਕਹਿੰਦਾ ਨਾ ਬਈ, ਤੁਹਾਡੇ ਨਾਂ ਤੇ ਭਲਾ ਲੱਖ ਲੈ ਜਾ, ਬਾਈ ਨੂੰ ਨਹੀਂ ਮੈਂ ਜਾਣਦਾ।
ਹਾਂ। ਅੱਛਾ ਜੀ। ਹਾਂ।
ਕਹਿੰਦਾ ਤੂੰ ਆਪਦੇ ਨਾਂ 'ਤੇ ਲੈ ਦੇ। ਕਹਿੰਦਾ ਉਹਨੂੰ ਸਾਰਾ ਪਤਾ ਸੀ।
ਹਾਂ।
ਕਹਿੰਦਾ ਆਪਦੇ ਨਾਂ 'ਤੇ ਲੈ ਦੇ ਤਾਂ ਕੀ ਆ ਬਈ। ਮੈਂ ਲੈ ਤੇ ਹੁਣ ਉਹਦਾ ਵਿਆਜ ਵੀ ਬਹੁਤ ਆ ਯਾਰ।
ਅੱਛਾ ਜੀ। ਹਾਂ।
ਉਹਨੇ ਬਈ 300 ਰੁਪਇਆ ਡੇਲੀ ਦੇਣਾ ਸੀ, 300 ਭੇਜੀ ਗਿਆ ਉਹ 3 ਦਿਨ 4 ਦਿਨ ਬਈ।
ਅੱਛਾ ਜੀ। ਹਾਂ।
ਜਿੱਦੇ ਮੈਂ ਉੱਥੇ ਪਹੁੰਚ ਗਿਆ ਉਹਨੇ ਬੰਦ ਕਰਤੇ।
ਅੱਛਾ ਜੀ।
ਸਾਲ ਲੰਘ ਗਿਆ ਬਈ।
ਹਾਂ।
ਸਾਲ ਬਾਅਦ ਉਹਦਾ 30 ਦਾ ਤਾਂ ਬਣ ਗਿਆ 1.5 ਲੱਖ ਨੂੰ ਬਈ।
ਤੁਹਾਡਾ ਭਲਾ ਹੋਵੇ ਜੀ।
ਉਹਨੇ ਆਖਿਆ ਯਾਰ ਘਰੇ ਜਾਓ ਯਾਰ, ਤਾਰੀ ਦੇ ਪੈਸੇ ਭੇਜਣੋਂ ਹਟ ਗਿਆ।
ਹਾਂ।
ਜੋ ਘਰੇ ਆਏ, ਸਾਡਾ ਬੁੜਾ ਕਹਿੰਦਾ ਉਹ ਕੋਲ ਬਾਹਰ ਆ ਯਾਰ, ਸਾਲ ਹੋ ਗਿਆ।
ਹਾਂ।
ਕਹਿੰਦਾ ਇੰਨੀ ਤਰੀਕ ਨੂੰ ਲਏ, ਕਹਿੰਦਾ ਇੰਨੀ ਨੂੰ ਬਾਹਰ ਜਾਂਦਾ ਯਾਰ, 2 ਦਿਨ ਪਹਿਲਾਂ ਉਹਨੇ ਹੀ ਕਰਨੀ ਸੀ। ਕਹਿੰਦਾ ਜੀ ਉਹਨੇ ਕਿਸੇ ਨੂੰ ਦਵਾਏ ਆ ਉਹਦੇ ਨਾਂ 'ਤੇ, ਇੰਨਾ ਮੈਨੂੰ ਪਤਾ।
ਹਾਂ। ਹਾਂ। ਹਾਂ।
ਫੇਰ ਭਰਾਵਾ ਸਾਡੇ ਬੁੜੇ ਨੇ ਮੈਨੂੰ ਖੰਡ ਪਾਈ, ਕਹਿੰਦਾ ਕੋਈ ਚੰਗਾ ਕੰਮ ਕਰਿਆ ਕਿਤੇ?
ਹਾਂ। ਹਾਂ। ਹਾਂ।
ਮੈਂ ਕਿਹਾ ਯਾਰ ਹੁਣ ਦਵਾਏ ਗਏ ਯਾਰ, ਹੁਣ ਉਹ ਮੁੱਕਰ ਗਿਆ, ਮੈਂ ਕੀ ਕਰਾਂ। ਫੇਰ ਬਾਈ ਖਣੀ 50,000 ਕਿ 60,000 ਭਰਿਆ, ਉਹਨੂੰ ਨਿਮੇੜਿਆ।
ਅਭੀ ਕੀ ਪਤਾ ਮੁੱਕਰਦੇ ਸੀ।
ਹਾਂਜੀ।
ਤੇ ਮੈਂ ਜਦੋਂ ਬਾਹਰੋਂ ਆਇਆ ਤੇ ਮੈਂ ਫਿਰ ਉਹਨਾਂ ਦੇ ਕੋਲੇ ਗਿਆ ਪੈਸੇ ਲੈਣ।
ਹਾਂ।
ਮੈਂ ਚਾਅ 'ਚ ਫੁਕਰਪੁਣੇ 'ਚ ਮੈਂ ਬਾਹਰੋਂ ਆਇਆ, ਮੈਂ ਉਹਨਾਂ ਕੋਲੇ ਮੈਂ ਪੈਗ ਪੁੱਗ ਮੈਂ ਲਵਾਏ ਉਹਨਾਂ ਨੂੰ।
ਹਾਂ। ਹਾਂ।
ਮੇਰੇ ਕੋਲੇ 5000 ਰੁਪਈਆ ਸੱਤ ਜਿਹੜਾ ਉਹ ਵੀ ਖਾ ਗਏ ਬਾਈ। 2 ਦਿਨ ਰਿਹਾ ਮੈਂ, ਕਸਮ ਲੱਗੇ ਤੀਜੇ ਦਿਨ ਮੈਨੂੰ ਬੱਸ ਚੜਾਇਆ ਮੋਗੇ ਨੂੰ ਬਾਈ।
ਉਹ ਵੀ।
ਮੈਂ ਕਿਹਾ ਕਿਰਾਇਆ ਦੇ ਦਿਓ 100 ਰੁਪਈਆ, ਮੇਰੇ ਕੋਲੇ ਕਿਰਾਇਆ ਹੈ ਨਹੀਂ।
ਹਾਂ।
ਕਹਿੰਦਾ ਆਪਾਂ ਨੂੰ ਬੱਸ ਵਾਲਾ ਜਾਣਦਾ, ਗੱਲ ਹੀ ਕੋਈ ਨਹੀਂ।
ਹਾਂ।
ਉਹ ਮੈਂ ਕਿਹਾ ਇਹ ਤਾਂ ਬਰਨਾਲੇ ਲੈ ਜੂ, ਬਰਨਾਲੇ ਗਾਂਹ ਵੀ ਪਹੁੰਚਣਾ ਮੈਂ। ਹੁਣ ਇੰਨਾ ਟਾਈਮ ਹੋ ਗਿਆ ਬੱਸਾਂ ਤੋਂ ਹਟੇ ਨੂੰ, ਮੈਨੂੰ ਨਾ ਜਾਣਨ ਵਾਲਾ ਕੋਈ ਮਿਲਿਆ।
ਹਾਂ। ਹਾਂ।
ਹਜੇ ਇੰਨਾ ਚੰਗਾ ਉਹ ਸੁਖਪਾਲ ਬੱਸ ਹੁੰਦੀ ਸੀ, ਉਹਦੇ ਨਾਲ ਚੜਾਇਆ। ਜਦੋਂ ਉਹ ਵਿੱਚ ਬੈਠਾ, ਮੈਨੂੰ ਕਹਿੰਦਾ, ਤੂੰ ਓਏ? ਮੈਂ ਕਿਹਾ ਇਹਨਾਂ ਕੋਲੇ ਆਇਆ ਸੀ ਬਾਈ। ਫਿਰ ਉਹ ਤੋਂ 100 ਰੁਪਈਆ ਫੜ ਕੇ ਪਿੰਡ ਆਇਆ ਯਾਰ, ਪੈਸੇ ਲੈਣ ਗਿਆ, ਹੋਰ ਦੇ ਆਇਆ,
ਹਾਂ। ਹਾਂ। ਕਿਆ ਬਾਤ ਹੈ ਜੀ।
ਹਨਾ? ਕਿਉਂਕਿ ਦੁਨੀਆ ਹੁਣ ਹੱਥਾਂ ਤੇ ਹੱਥ ਮਾਰਦੀ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਜਿਹੜਾ ਦੇਣੇ ਲੈਣੇ ਦਾ ਸੰਬੰਧ ਹੈ ਨਾ, ਇਹ ਬਹੁਤ ਖੱਜਲ ਕਰਦਾ।
ਹੱਥ ਮਾਰ। ਸਹੀ ਗੱਲ ਹੈ ਜੀ।
ਇਹ ਆਪਾਂ ਨੂੰ ਆ ਕੇ ਦੇਣਾ ਹੀ ਪੈਣਾ, ਹਨਾ? ਇਹ ਦੇ ਕੇ ਖਹਿੜਾ ਛੁੱਟਣਾ ਆਪਣਾ। ਤੇ ਯਾਰ ਮੈਂ ਤਾਂ ਕਹਿੰਦਾ ਬਾਜੋ ਜੇ ਬਚੀਦਾ ਤੇ ਨਹੀਂ ਬੜਾ ਔਖਾ ਹੋ ਜੂ ਬਈ, ਬੜਾ ਔਖਾ ਹੋ ਜੂ।
ਹਾਂ। ਹਾਂ। ਹਾਂਜੀ।
ਤੇ ਮੈਂ ਤਾਂ ਇਹ ਬੇਨਤੀ ਕਰਦਾ, ਜਿਹੜੇ ਉਹ ਕਹਿੰਦੇ ਛੋਟਾ ਪਰਿਵਾਰ ਸੁਖੀ ਪਰਿਵਾਰ, ਹਨਾ, ਮੈਂ ਸੁਣਿਆ ਸੀ, ਪਰ ਹੁਣ ਪਤਾ ਲੱਗ ਗਿਆ ਜਿਹੜਾ ਛੋਟਾ ਪਿੰਡ ਉਹ ਸੁਖੀ ਪਿੰਡ ਆ ਬਈ।
ਤੁਸੀਂ। ਹਾਂਜੀ।
ਜਿਹੜੇ ਛੋਟੇ ਪਿੰਡ ਆ ਨਾ, ਛੋਟੇ ਪਿੰਡਾਂ ਨੇ ਸਰਬਸੰਮਤੀ ਕਰ ਲਈ ਵੀਰੇ, ਸਰਪੰਚ ਬਣਾ ਲਏ।
ਹਾਂਜੀ। ਜਦ ਪੰਚਾਇਤਾਂ ਬਣਾ ਲਈ ਪੂਰੀ।
ਜਿਹੜੇ ਵੱਡੇ ਆ ਉਹ ਉਵੇਂ ਹੀ ਰਹਿ ਗਏ।
ਹਾਂ, ਉਹ ਵੀ ਰਹਿ ਗਏ।
ਵੱਡੇ ਪਿੰਡਾਂ 'ਚ 10 10 11 11 ਖੜੇ, ਜਿਹੜੇ ਛੋਟੇ ਪਿੰਡ ਉਹ ਸਰਬਸੰਮਤੀ ਕਰਕੇ ਪੰਚਾਇਤਾਂ ਬਣਾ ਗਏ, ਕਿਉਂਕਿ ਉਹ ਇੱਕ ਮੋਰੀ ਨਿਕਲ ਗਈ।
ਪੰਚਾਇਤਾਂ ਬਣਾ। ਬਿਲਕੁਲ ਜੀ।
ਮੈਂ ਕਿਹਾ ਵੀ ਸੁਣਦੇ ਹੁੰਦੇ ਸੀ, ਛੋਟਾ ਪਰਿਵਾਰ ਸੁਖੀ ਪਰਿਵਾਰ ਆ, ਦੇਖ ਵੀ ਲਿਆ ਹੈਂ।
ਦੇਖ ਵੀ ਲਿਆ।
ਤੇ ਬਾਕੀ ਚਲੋ ਕੱਲ੍ਹ ਨੂੰ ਆਪਾਂ ਸਟੋਰੀ ਸੁਣਾਉਣੇ ਭਾਜੀ ਕਲਕੱਤੇ ਵਾਲੀ ਤੇ ਆਪਣੀ ਗੁਹਾਟੀ ਵਾਲੀ ਤੇ ਬੰਗਾਲ ਵਾਲੀ, ਬਾਈ ਉਹਨਾਂ ਨੇ ਮੰਗ ਕਰੀ ਸੀ ਤੇ ਇਸ ਕਰਕੇ ਅੱਜ ਆਪਾਂ ਪਾਈ ਹੈ ਤੇ ਕੱਲ੍ਹ ਨੂੰ ਆਪਾਂ ਬਾਹਰ ਰਵਾਨਾ ਹੋਵਾਂਗੇ।
ਹਾਂਜੀ। ਹਾਂਜੀ।
ਠੀਕ ਹੈ ਜੀ। ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਹਾਂ। ਚਾਰਲੀ ਨੂੰ ਪਤਾ ਲੱਗ ਗਿਆ ਵੀਡੀਓ ਖਤਮ ਹੋ ਗਈ, ਉੱਠ ਖੜਿਆ, ਦੇਖ ਲਓ।
ਹਾਂਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।